ਲਓ ਜੀ, ਮੈਂ ਹਾਂ ਤੁਹਾਡਾ ਮਿੱਤਰ JabbarChaudhary ਤੇ ਤੁਸੀਂ ਲਹਿੰਦੇ Punjab ਵੱਲੋਂ ਅੱਜ ਦੀ Punjabi ਗੱਲਬਾਤ ਜਿਹੜੀ ਬੜੀ ਸਪੈਸ਼ਲ ਹੈ, ਬੜੀ ਖਾਸ ਹੈ, ਕਿਉਂਕਿ ਮੇਰੇ ਨਾਲ ਮਹਿਮਾਨ ਜਿਹੜੇ ਨੇ ਉਹ ਬਹੁਤ ਖਾਸ ਨੇ। ਡਾਕਟਰ ਸ਼ਾਜ਼ੀਆ ਅਨਵਰ ਚੀਮਾ ਹੋਰੀ ਜੁੜ ਗਏ ਨੇ ਮੇਰੇ ਨਾਲ। ਇਹ ਜਨਾਬ ਡਾਕਟਰ ਤੇ ਉਹਨਾਂ ਦੇ ਨਾਂ ਦੇ ਨਾਲ ਲੱਗਾ ਹੋਇਆ। ਇਹ ਇਹਨਾਂ ਨੇ ਪੀ ਐਚ ਡੀ ਕੀਤੀ ਜੀ semiotic and philosophy of communication. ਮੈਂ ਆਪਣੀ ਗੱਲਬਾਤ ਵਿੱਚ ਇਹਨਾਂ ਕੋਲ ਸਮਝਾਂਗਾ ਕਿ ਇਹ ਪੀ ਐਚ ਡੀ ਦਾ ਕੀ ਮਤਲਬ ਹੈ। ਯੂਨੀਵਰਸਿਟੀ ਆਫ ਪ੍ਰਾਗ ਤੋਂ ਜਨਾਬ ਇਹਨਾਂ ਨੇ, ਚਾਰਲਸ ਯੂਨੀਵਰਸਿਟੀ ਆਫ ਪ੍ਰਾਗ ਤੋਂ ਉਹਨਾਂ ਨੇ ਪੀ ਐਚ ਡੀ ਕੀਤੀ ਔਰ ਬਹੁਤ ਬੜੇ ਰਿਸਰਚਰ ਨੇ, ਇੰਟਰਨੈਸ਼ਨਲ ਰਿਲੇਸ਼ਨ ਤੇ ਜੀਓ ਪੋਲੀਟੀਕਲ ਦੇ ਸੀਨੀਅਰ ਐਨਾਲਿਸਟ, ਤਜਜ਼ੀਏ ਕਰਦੇ ਨੇ, ਆਥਰ ਨੇ ਕਿ ਕਿਤਾਬ ਦੇ, ਜਿਹੜਾ ਕਿ ਇਹਨਾਂ ਨੇ ਉਹ ਵੀ ਜਿਹੜਾ ਸੀ ਆਪਣਾ ਥੀਏਟਰ ਦੇ ਉੱਤੇ ਲਿਖੀ, ਇਹ ਵੀ ਇਹਨਾਂ ਦੀ ਪਰਸਨੈਲਿਟੀ ਦਾ ਇੱਕ ਡਿਫਰੈਂਟ ਪਹਿਲੂ ਹੈਗਾ। ਤੇ ਦੂਸਰਾ ਦੂਸਰਾ ਇਹ ਕਿ ਰਿਸਰਚ ਔਰ ਸਾਰਾ ਦਿਨ ਲਿਖਣਾ ਪੜ੍ਹਨਾ, ਔਰ ਇਹਨਾਂ ਦੇ ਜਿਹੜੇ ਆਰਟੀਕਲਸ ਨੇ ਉਹ ਇੱਥੇ ਡੀਐਨਡੀ ਛਪਦੇ ਨੇ ਸਾਡੇ ਦੇ ਨਾਲ ਟ੍ਰਿਬਿਊਨ ਦੇ ਵਿੱਚ, Pakistan ਦੇ ਜਿਹੜੇ ਵੱਡੇ ਅਖਬਾਰ ਨੇ ਉਹਨਾਂ ਵਿੱਚੋਂ ਆਪਣਾ ਇਹ ਲਿਖਦੇ ਨੇ। ਤੇ ਅੱਜ ਦੀ ਗੱਲਬਾਤ ਅਸੀਂ ਇਹਨਾਂ ਦੇ ਨਾਲ, ਇਹਨਾਂ ਦਾ ਆਪਣਾ ਰੀਸੈਂਟ ਜਿਹੜਾ ਆਰਟੀਕਲ ਮੈਂ ਪੜ੍ਹਿਆ, ਜਿਹਦੀ ਜਦੋਂ ਮੈਂ ਪੜ੍ਹ ਕੇ ਇਹਨਾਂ ਨੂੰ ਦਾਵਤ ਦਿੱਤੀ, ਉਹ ਸੀ ਇਹਨਾਂ ਦਾ ਕਿ RSS ਜਿਹੜਾ ਹਿੰਦੂਤਵਾ ਜਿਹੜਾ ਆਪਣਾ ਤੁਹਾਨੂੰ ਪਤਾ ਹੈ ਕਿ BJP ਰਨ ਗਵਰਨਮੈਂਟ ਔਰ ਪੂਰਾ ਜਿਹੜਾ ਅੱਜ ਕੱਲ੍ਹ ਰਜੀਮ ਚੱਲ ਰਿਹਾ ਹਿੰਦੁਸਤਾਨ ਦੇ ਵਿੱਚ, ਇਹਨਾਂ ਦਾ ਮੰਨਣਾ ਹੈ ਕਿ RSS ਜਿਹੜਾ ਆਪਣੇ ਆਪ ਨੂੰ ਰੀਕੈਲੀਬ੍ਰੇਟ ਕਰ ਰਿਹਾ, ਜੋ ਕਿ ਹਿੰਦੁਸਤਾਨ ਤੇ ਆਪਣੇ ਆਪ ਨੂੰ ਰੀਕੈਲੀਬ੍ਰੇਟ ਹੁਣ ਤੱਕ ਕਰ ਨਹੀਂ ਸਕਿਆ, ਇੱਕ ਇਸ ਖਿੱਤੇ ਦਾ ਜਾਂ ਇਸ ਰੀਜਨ ਦਾ ਅੱਛਾ ਪਲੇਅਰ ਨਹੀਂ ਬਣ ਸਕਿਆ, ਔਰ ਜਿਹੜਾ Punjab ਦੇ ਨਾਲ ਧੱਕਾ ਉਹ ਕਰ ਰਿਹਾ ਉਹ ਸਾਰਿਆਂ ਦੇ ਸਾਹਮਣੇ ਹੈਗਾ, ਪ੍ਰੋਕਸੀ ਵਾਰ ਚਲਾਉਂਦਾ ਹੈ, ਐਵੀਡੈਂਸ ਹੈ, ਔਰ ਯੂਰਪ ਦੀ ਯੂਰਪੀ ਯੂਨੀਅਨ ਦੀ ਪਾਰਲੀਮੈਂਟ ਦੀ ਰਿਪੋਰਟ ਸਾਹਮਣੇ ਹੈਗੀ ਹੈ, ਫਿਰ ਯੂਕੇ ਦੀ ਪਾਰਲੀਮੈਂਟ ਦੀ ਰਿਪੋਰਟ ਸਾਹਮਣੇ ਹੈਗੀ ਹੈ, ਸਟੇਟ ਡਿਪਾਰਟਮੈਂਟ ਦਾ ਰਿਪੋਰਟ ਸਾਹਮਣੇ ਹੈਗੀ ਹੈ ਕਿ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਹੈ ਦੁਨੀਆ ਵਿੱਚ, ਅਗਰ ਇਸ ਇਸ ਵਕਤ ਅਗਰ ਕੋਈ ਇੱਕ ਮੁਲਕ ਜਿਹੜਾ ਉਹ ਟਰਾਂਸਨੈਸ਼ਨਲ ਰਿਪਰੈਸ਼ਨ, ਜਿਹਨੂੰ ਕਿ ਮੈਂ ਦਹਿਸ਼ਤਗਰਦੀ ਕਹਿੰਦਾ, ਉਹ ਅਗਰ ਕਰ ਰਿਹਾ ਤਾਂ ਉਹ ਹਿੰਦੁਸਤਾਨ ਹੈ ਔਰ ਉਹਦਾ ਸਬੂਤ ਮੌਜੂਦ ਹੈ। ਤੇ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਜੀ, ਬਹੁਤ ਸ਼ੁਕਰੀਆ ਜੱਬਾਰ ਭਾਈ ਤੁਹਾਡੇ ਤਾਰੁਫ਼ ਦਾ, ਜਿਸ ਤਰੀਕੇ ਨਾਲ ਤੁਸੀਂ ਕਰਾਇਆ। ਵੀਰ ਐਸੇ ਹੀ ਹੁੰਦੇ ਨੇ, ਭੈਣਾਂ ਤੇ ਫਖਰ ਕਰਨ ਵਾਲੇ। ਐਡੀ ਗੱਲ ਕੋਈ ਨਹੀਂ ਜਿੰਨੀ ਤੁਸੀਂ ਗੱਲ ਵਧਾ ਦਿੱਤੀ ਹੈ ਤੁਹਾਡੀ। ਬਹੁਤ ਮਿਹਰਬਾਨੀ।
ਨਹੀਂ ਨਹੀਂ, ਮੈਂ ਤੁਹਾਡਾ ਤੁਹਾਡਾ ਜਿਹੜਾ ਕੰਮ ਹੈ ਜੀ, ਤੁਹਾਡਾ ਕੰਮ ਬੋਲਦਾ, ਔਰ ਤੁਸੀਂ ਜਿਹੜਾ ਜਿਹੜਾ ਆਪਣਾ ਕੰਮ ਕਰ ਰਹੇ ਹੋ ਉਹ ਉਹਦਾ ਉਹਦੀ ਅਪਲੋਡ ਕਰਨਾ, ਉਹਨੂੰ ਉਹਨੂੰ ਰਿਕਾਰਡ ਤੇ ਲਿਆਉਣਾ ਬੜਾ ਜ਼ਰੂਰੀ ਹੈਗਾ। ਤਾਂ ਕਿ ਤੁਸੀਂ ਮੈਨੂੰ ਪਹਿਲੇ ਦੱਸੋ, ਆਪਾਂ RSS ਵੱਲੇ ਆਨੇ ਆ, ਇਹ ਜਿਹੜਾ ਤੁਸੀਂ ਪੀ ਐਚ ਡੀ ਕੀਤੀ ਹੈ semiotic and philosophy of communication, ਇਹ ਕੀ ਚੀਜ਼ ਹੈ ਤੇ ਇਹਦਾ ਕੀ ਸਕੋਪ ਹੈ ਤੇ ਕਿੱਧਰ ਤੁਸੀਂ ਟੁਰ ਪਏ?
ਦੇਖੋ, ਸਮਿਓਟਿਕ ਜਿਹੜਾ ਹੈ ਉਹ ਹਿਊਮਨ ਜਿਹੜੀ ਅੰਡਰਸਟੈਂਡਿੰਗ ਹੈ ਨਾ, ਮੀਨਿੰਗ ਮੇਕਿੰਗ ਦਾ ਪ੍ਰੋਸੈਸ, ਅਸੀਂ ਚੀਜ਼ਾਂ ਨੂੰ ਕਿਵੇਂ ਸਮਝਨੇ ਆ, ਜੇ ਸਮਝਨੇ ਆ ਤੇ ਕਿਉਂ ਸਮਝਨੇ ਆ, ਫਿਰ ਕੀ ਸਮਝਨੇ ਆ, ਉਹ ਸਾਰਾ ਜਿਹੜਾ ਸਟੱਡੀ ਹੈ ਉਹ ਸਮਿਓਟਿਕ ਦੇ ਡੋਮੇਨ ਚ ਆ ਜਾਂਦਾ ਹੈ। ਤੇ ਉਹ ਆਫ ਕੋਰਸ ਫਿਰ ਕਮਿਊਨੀਕੇਸ਼ਨ ਨਾਲ ਜੁੜ ਜਾਂਦੀ ਹੈ। ਅਗਰ ਤੁਸੀਂ ਕਮਿਊਨੀਕੇਸ਼ਨ ਨੂੰ ਫਿਲੋਸੋਫੀਕਲੀ ਪੜ੍ਹੋ ਤੇ ਆਪਸ ਚ ਜਿਹੜਾ ਹੈ ਇੰਟਰਮਿੰਗਲ ਹੋ ਜਾਂਦੇ ਨੇ। ਲੇਕਿਨ ਸਮਿਓਟਿਕ Pakistan ਦੇ ਪੁਆਇੰਟ ਆਫ ਵਿਊ ਨਾਲ ਇੱਕ ਨਵਾਂ ਸਬਜੈਕਟ ਹੈ, ਕਿਉਂਕਿ ਇਹਨੂੰ ਹਮੇਸ਼ਾ ਇੱਥੇ ਲਿੰਗੁਇਸਟਿਕ ਡਿਪਾਰਟਮੈਂਟ 'ਚ ਡੀਲ ਕੀਤਾ ਗਿਆ ਹੈ as a sub branch of linguistics. ਲੇਕਿਨ ਇਹ ਵੀ ਇੱਕ ਬਹੁਤ ਹੋਲਿਸਟਿਕ ਜਿਹੀ ਚੀਜ਼ ਹੈ, ਇਹਦਾ ਕੋਗਨੀਸ਼ਨ ਨਾਲ, ਇਹਦਾ ਹਿਊਮਨ ਆਰਟੀਕੂਲੇਸ਼ਨ ਨਾਲ, ਇਹਦਾ ਮੀਨਿੰਗ ਮੇਕਿੰਗ ਦੇ ਪ੍ਰੋਸੈਸ ਨਾਲ, ਜਿਵੇਂ ਤੁਸੀਂ ਕਿਹਾ ਥੀਏਟਰ ਨਾਲ, ਕਿਵੇਂ ਅਸੀਂ ਗੱਲਬਾਤ ਕਰਨੇ ਆ ਤੇ ਜਿਹੜੀ ਗੱਲਬਾਤ ਹੁੰਦੀ ਹੈ ਉਹਨੂੰ ਡਿਸਾਈਫਰ, ਉਹਨੂੰ ਪਾਰਸ ਕਿਵੇਂ ਕਰਨਾ ਹੁੰਦਾ ਹੈ ਤੇ ਮੁਖ਼ਤਲਿਫ ਤਰੀਕਿਆਂ ਨਾਲ ਅਸੀਂ ਕਿਵੇਂ।
ਇਹਦੇ ਵਿੱਚ ਬਾਡੀ ਲੈਂਗੁਏਜ ਵੀ ਆ ਜਾਂਦੀ ਤੁਹਾਡੀ ਕਿ ਸਿਰਫ ਕਮਿਊਨੀਕੇਸ਼ਨ ਦਾ ਗੱਲਬਾਤ ਹੀ ਆਉਂਦੀ?
ਜੀ, ਬਾਡੀ ਲੈਂਗੁਏਜ ਦੇ ਜੈਸਚਰਸ ਨੇ, ਇਹਦੇ ਵਿੱਚ ਆਰਟ ਆ ਜਾਂਦਾ ਹੈ ਸਾਰੇ ਦਾ ਸਾਰਾ। ਇਹਦੇ ਵਿੱਚ ਤਮਾਮ ਜਿਹੜੇ ਹਿਊਮਨ ਆਸਪੈਕਟਸ ਨੇ ਜਿਹਦੇ ਨਾਲ ਤੁਸੀਂ ਕੋਈ ਵੀ ਚੀਜ਼ ਕਨਵੇ ਕਰਦੇ ਹੋ ਜਾਂ ਅੰਡਰਸਟੈਂਡ ਕਰਦੇ ਹੋ, ਉਹ ਸਭ ਸਿਮਿਓਟਿਕ ਦੀ ਡੋਮੇਨ ਚ ਆ ਜਾਂਦਾ ਹੈ। ਤੇ ਮੈਂ ਇਹਨੂੰ ਪ੍ਰਾਇਮਰੀਲੀ ਫਿਰ ਯੂਜ਼ ਕੀਤਾ geo politics ਨੂੰ ਸਮਝਣ ਵਾਸਤੇ, ਪ੍ਰੋਪਗੈਂਡਾ ਸਮਝਣ ਵਾਸਤੇ, ਜਿਹੜਾ ਤੁਹਾਡਾ ਬਹੁਤ ਵੱਡਾ ਜਿਹੜਾ ਜਿਹੜਾ ਅੱਜਕੱਲ ਤੁਸੀਂ ਬਹੁਤ ਜ਼ਿਆਦਾ ਇਹਦੇ ਤੇ ਕੰਮ ਕਰ ਰਹੇ ਹੋ ਤੇ ਬਹੁਤ ਬ੍ਰਿਲੀਅੰਟਲੀ ਕਰ ਰਹੇ ਹੋ, ਚੀਪ ਫੇਕ, ਡੀਪ ਫੇਕ ਉੱਤੇ।
ਤੇ ਪ੍ਰੋਪੇਗੈਂਡਾ ਪ੍ਰੋਪੇਗੈਂਡਾ ਕਰਦੇ ਹੋ ਕਿ ਤੋੜਦੇ ਹੋ, ਉਹ ਤਾਂ ਦੱਸੋ ਨਾ।
ਤੇ ਉਹ ਉਹ ਜਿਹੜਾ ਦੇਖੋ, ਪ੍ਰੋਪਗੈਂਡਾ ਜਿਹੜਾ ਹੈ ਨਾ, ਉਹ ਸਾਡੇ ਜੇ ਜਬਾਰ ਭਾਈ ਮਾੜੇ ਬੰਦੇ ਪ੍ਰੋਪਗੈਂਡਾ ਜਿਹੜੀਆਂ ਨੇ ਉਹ ਸਟੇਟਸ ਕਰਵਾਉਂਦੀਆਂ ਨੇ, ਤੇ ਸਾਡੇ ਜੇ ਬੰਦਿਆਂ ਕੋਲੋਂ ਪ੍ਰੋਪਗੈਂਡਾ ਕਿਸੇ ਕੀ ਕਰਵਾਉਣਾ ਹੈ, ਅਸੀਂ ਬਸ ਪ੍ਰੋਪਗੈਂਡਾ ਡੀਬੰਕ ਹੀ ਕਰਨੇ ਆ ਤੇ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨੇ ਆ। ਡੀਬੰਕ ਵੀ ਕੀ ਹੁੰਦਾ ਹੈ, ਬਿਟਵੀਨ ਦਾ ਲਾਈਨ ਸਮਝਣ ਦੀ ਕੋਸ਼ਿਸ਼ ਕਰਨੇ ਆ, ਚੀਜ਼ਾਂ ਨੂੰ ਲੱਭਨੇ ਆ, ਡਾਟਸ ਕਨੈਕਟ ਕਰਨੇ ਆ। ਜਿਵੇਂ ਤੁਸੀਂ ਐਫਰਟ ਕਰਦੇ ਹੋ ਕਿ ਸਾਡੀ ਯੂਥ ਖਾਸ ਤੌਰ ਤੇ ਨਹੀਂ ਉਹ ਸਮਝ ਪਾਉਂਦੀ, ਉਹਦੇ ਕੋਲ ਸੋਸ਼ਲ ਮੀਡੀਆ ਦਾ ਐਕਸੈਸ ਤੇ ਹੈ ਲੇਕਿਨ ਉਹਨੂੰ ਇਹ ਵੀ ਨਹੀਂ ਸਮਝ ਆ ਸਕਦੀ ਕਿ ਇੱਕ ਵੀਡੀਓ ਜਿਹੜੀ ਉਹ ਡਾਕਟਰਡ ਹੈ।
ਬਿਲਕੁਲ,
ਫੋਰ ਐਗਜ਼ਾਮਪਲ ਕਿਸੇ ਦੀ ਸਪੀਚ ਹੈ, ਦੋ ਤਿੰਨ ਟਰੰਪ ਦੀਆਂ ਸਪੀਚਸ ਨੇ ਜਿਹਦੇ ਵਿੱਚ ਉਹ ਕੋਈ ਗੱਲ ਕਰ ਰਹੇ ਨੇ, ਈਵਨ ਉਹ ਲਿਪ ਸਿੰਕਿੰਗ ਤੋਂ ਆਮ ਬੰਦੇ ਨੂੰ ਸਮਝ ਆ ਜਾਂਦੀ ਹੈ, ਲੇਕਿਨ ਤੁਸੀਂ ਵੇਖੋ ਤੇ ਹਜ਼ਾਰਾਂ ਦੀ ਤਾਦਾਦ ਨਾਲ ਉਹ ਫਾਰਵਰਡ ਹੁੰਦੀਆਂ ਹੁੰਦੀਆਂ ਨੇ।
ਸ਼ੇਅਰ ਹੋ ਜਾਂਦਾ।
ਸਾਡੇ ਬੱਚੇ ਇਸ ਚੀਜ਼ ਤੋਂ ਅਵੇਅਰ ਨਹੀਂ। ਤੇ ਤੁਸੀਂ ਬਹੁਤ ਵੱਡਾ ਤੁਸੀਂ ਕੰਮ ਕਰ ਰਹੇ ਹੋ ਲੋਕਾਂ ਨੂੰ ਦੱਸਣ ਵਾਸਤੇ ਕਿ ਇਹ ਵੀ ਇੱਕ ਐਂਗਲ ਹੈ। ਤੇ ਇਸੇ ਤਰੀਕੇ ਨਾਲ ਜਿਹੜਾ ਜ਼ਿੰਦਗੀ ਜਿਹੜੀ ਉਹ ਸਮਝਣ ਵਾਸਤੇ, ਬਹਰਹਾਲ ਜ਼ਿੰਦਗੀ ਇਟਸੈਲਫ ਇੱਕ ਥੀਏਟਰ ਹੈ, ਅਸੀਂ ਸਭ ਇੱਕ ਥੀਏਟਰ ਦਾ ਹਿੱਸਾ ਵਾਂ, ਤੇ ਉਹ ਜ਼ਿੰਦਗੀ ਸਮਝਣ ਵਾਸਤੇ ਥੀਏਟਰ ਜਿਹੜਾ ਇੱਕ ਬਹੁਤ ਵੱਡਾ ਉਹਦਾ ਇੱਕ ਰੋਲ ਹੈ। ਤੇ ਮੈਂ ਆਪਣੀ ਪੀ ਐਚ ਡੀ ਦੀ ਰਿਸਰਚ ਵਾਸਤੇ ਵੀ Punjabi ਥੀਏਟਰ ਨੂੰ as a subject matter choose ਕੀਤਾ ਸੀ, ਤੇ Punjabi ਵਿੱਚ ਵੀ ਉਹੀ ਜਿਹੜਾ ਸਭ ਤੋਂ ਜ਼ਿਆਦਾ ਸਾਡਾ ਕ੍ਰਿਟਿਸਾਈਜ਼ਡ ਜੌਨਰਾ ਵੇ ਸਾਡੀਆਂ ਜੁਗਤਾਂ ਦਾ, ਮੈਂ ਉਹਨਾਂ ਦਾ ਕੋਗਨੀਟਿਵ ਤੇ ਸਿਮਿਓਟਿਕ ਐਨਾਲਿਸਿਸ ਕੀਤਾ ਸੀ ਕਿ ਉਹਨਾਂ ਦੇ ਪਿੱਛੇ ਕਿੰਨਾ ਲੇਅਰਡ ਜਿਹੜਾ ਬ੍ਰੇਨ ਫੰਕਸ਼ਨ ਕੰਮ ਕਰਦਾ ਹੁੰਦਾ ਹੈ, ਕਿੰਨੇ ਡੀਪ ਮੀਨਿੰਗਸ ਹੁੰਦੇ ਨੇ, ਤੇ ਜੁਗਤਬਾਜ਼ ਤੇ ਸਾਡੇ ਭੰਡ ਜਿਹੜੇ ਨੇ ਉਹ ਕਿਸ ਕਿ ਉਹਨਾਂ ਦੀ ਇੰਟੈਲੀਜੈਂਸ ਦਾ ਤੇ ਆਈਕਿਊ ਦਾ ਲੈਵਲ ਕੀ ਹੁੰਦਾ, ਜਿਹੜੇ ਸਪੌਂਟੇਨੀਅਸ ਉੱਥੇ ਬਹਿ ਕੇ ਜਿਹੜਾ ਇਹ ਜੁਗਤਾਂ ਕਰਦੇ ਨੇ, ਤੇ ਉਹ ਜਿਹਦੇ ਜਿਹੜੇ ਪੋਲੀਟੀਕਲ ਸਟਾਇਰ ਤੋਂ ਲੈ ਕੇ ਸੋਸ਼ਲ ਸਟਾਇਰ ਹੈ, ਉਹਦੇ ਵਿੱਚ ਆਇਰਨੀ ਹੈ, ਪਨ ਹੈ, ਹਾਈਪਰਬੋਲ ਹੈ, ਉਹ ਇਸ ਤਰ੍ਹਾਂ ਕਰ ਜਾਣਾ ਤੇ ਫਿਰ ਉਹਦੇ ਬਾਅਦ ਉਹਦੀ ਐਕਨੋਲਜਮੈਂਟ ਵੀ ਨਾ ਹੋਣਾ।
ਵਾਹ,
ਤੇ ਬਹਰਹਾਲ ਅਸੀਂ ਆਪਣੇ ਟੌਪਿਕ ਤੋਂ ਬਹੁਤ ਹਟ ਗਏ ਹਾਂ।
ਹਾਂ, ਬਹੁਤ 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 ਵਧੀਆ। ਤੁਸੀਂ ਗੱਲ ਕੀਤੀ ਸੀ ਆਪਣਾ ਕਿ ਡਾਟ ਕਨੈਕਟ ਕਰਨ ਦੀ ਤੇ ਵਿੱਚੋਂ ਮੀਨਿੰਗ ਲੱਭਣ ਦੀ ਤੇ ਪ੍ਰੋਪੇਗੈਂਡਾ ਕੀ ਹੈ। ਵੈਸੇ ਤੇ ਅੱਜ ਕੱਲ੍ਹ ਦੀ ਜਿਹੜੀ ਏ ਆਈ ਦੇ ਦੌਰ ਵਿੱਚ ਵੈਸੇ ਬੜਾ ਜ਼ਰੂਰੀ ਹੈ ਕਿ ਤੁਹਾਨੂੰ ਜਿਹੜਾ ਮੀਡੀਆ ਦੀ ਲਿਟਰੇਸੀ ਥੋੜ੍ਹੀ ਬਹੁਤੀ ਹੋਣੀ ਚਾਹੀਦੀ, ਕਿਉਂਕਿ ਹਰ ਘਰ ਦੇ ਵਿੱਚ ਮੀਡੀਆ ਵੜਿਆ ਹੋਇਆ, ਬਲਕਿ ਹਰ ਮੋਬਾਈਲ ਦੇ ਵਿੱਚ ਤੇ ਦੋ ਦੋ ਤਿੰਨ ਤਿੰਨ ਮੋਬਾਈਲ ਇੱਕ ਬੰਦੇ ਕੋਲ ਨੇ ਤੇ ਉਹਨਾਂ ਦੀਆਂ ਆਪਣੀਆਂ ਫੀਡ ਨੇ ਡਿਫਰੈਂਟ, ਉਹਨਾਂ 'ਚ ਕੀ ਆ ਰਿਹਾ। ਮੀਡੀਆ ਲਿਟਰੇਸੀ ਵੈਸੇ ਬੜੀ ਜ਼ਰੂਰੀ ਹੈ। ਤੁਸੀਂ ਮੈਨੂੰ ਦੱਸੋ ਕਿ ਤੁਸੀਂ ਕਿਸ ਤਰ੍ਹਾਂ ਡਾਟ ਮਿਲਾਏ ਜਿਹੜਾ ਤੁਸੀਂ ਇਹ ਕ- ਆਪਣਾ ਕੀਤਾ ਕਿ ਜਦ ਆਰਐਸਐਸ ਜਿਹੜਾ ਉਹ ਆਪਣੇ ਆਪ ਨੂੰ ਰੀਕੈਲੀਬ੍ਰੇਟ ਕਰ ਰਿਹਾ, ਹਾਲਾਂਕਿ ਇਹਨਾਂ ਵਿੱਚ ਕਪੈਸਿਟੀ ਹੈ ਨਹੀਂ।
ਜਿਹੜੇ ਥਿੰਕ ਟੈਂਕਸ ਨੇ ਉਹ ਬਹੁਤ ਜ਼ਿਆਦਾ ਪਬਲਿਸਿਟੀ ਨਹੀਂ ਕਰਦੇ, ਬਹੁਤ ਜ਼ਿਆਦਾ ਉਹ ਉਹਨਾਂ ਦਾ ਤੁਹਾਨੂੰ ਸੋਸ਼ਲ ਮੀਡੀਆ ਤੇ ਉਹਨਾਂ ਦੇ ਲੈਕਚਰਸ ਤੇ ਪੇਪਰਸ ਤੁਹਾਨੂੰ ਨਹੀਂ ਮਿਲਦੇ, ਲੇਕਿਨ ਅਗਰ ਤੁਸੀਂ ਉਹਨਾਂ ਨੂੰ ਫੋਲੋ ਕਰੋ ਉੱਥੇ ਅਗਰ ਪਹੁੰਚੋ ਤੇ ਤੁਹਾਨੂੰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਲੱਭ ਜਾਂਦੀਆਂ ਨੇ ਜਿਹੜੀਆਂ ਅੰਡਰ ਦੀਆਂ ਰਡਾਰ ਹੁੰਦੀਆਂ ਨੇ, ਲੇਕਿਨ ਉਹ ਹੋ ਰਹੀਆਂ ਹੁੰਦੀਆਂ ਨੇ ਤੇ ਉਹ ਫਿਊਚਰ ਵਾਸਤੇ ਉਹਨਾਂ ਦੀ ਇੰਪਲੀਕੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ। ਤੇ ਮੈਨੂੰ ਮੈਂ ਕੁਝ ਅਰਸੇ ਤੋਂ ਆਦਤ ਬਣਾ ਲਈ ਕਿ geo politics main stream media ਤੇ ਠੀਕ ਹੈ, ਜੋ ਕਹਿ ਰਿਹਾ ਹੁੰਦਾ ਉਹ ਵੀ ਇੱਕ ਐਂਗਲ ਹੈ, ਤੁਹਾਨੂੰ ਸਮਝਣਾ ਚਾਹੀਦਾ ਹੈ ਕਿ ਉਹ ਕੀ ਕਹਿ ਰਹੇ ਨੇ ਤੇ ਕਿਉਂ ਕਹਿ ਰਹੇ ਨੇ, ਤੇ ਉਹਨਾਂ ਉਹਨਾਂ 'ਚ ਜਿਹੜਾ ਸਲਾਂਟ ਜਾਂ ਟਿਲਟ ਹੈ ਉਹ ਵੇ ਤੇ ਕਿਉਂ ਵੇ, ਲੇਕਿਨ ਅਸਲ 'ਚ ਕੀ ਹੋਣਾ ਹੈ ਤੇ ਅਗਲੇ ਪੰਜ ਜਾਂ ਛੇ ਸਾਲ 'ਚ ਤੁਸੀਂ ਕੀ ਡਿਵੈਲਪਮੈਂਟਸ ਹੁੰਦੀਆਂ ਵੇਖੋਗੇ।
ਹੂੰ
ਤੇ ਉਸੇ ਚੀਜ਼ ਦਾ ਮੈਂ ਖੁਰਾ ਲੱਭਦੇ ਲੱਭਦੇ ਫੋਲੋ ਕਰਦੇ ਹੋਏ ਦਿੱਲੀ ਦੇ ਵਿੱਚ ਜਿਹੜੇ ਉਹ Bhagwat Mohan RSS ਦੇ ਚੀਫ ਜਿਹੜੇ ਨੇ, ਉਹ ਲੈਕਚਰ ਸੀਰੀਜ਼ ਦੇ ਰਹੇ ਨੇ।
ਹਾਂ
ਇੱਕ ਤੇ ਇਹ ਥੋੜੀ ਜਿਹੀ ਬਹੁਤ ਖਟਕਣ ਵਾਲੀ ਗੱਲ ਹੈ ਕਿ ਤੁਸੀਂ ਯੂਨੀਵਰਸਿਟੀਜ਼ ਜਾ ਕੇ ਡਿਪਲੋਮੈਟਸ ਨੂੰ ਤੇ ਐਕੈਡਮੀਆ ਤੇ ਇੰਟੈਲੀਜੈਂਸ਼ੀਆ ਨੂੰ ਬਹਾ ਕੇ ਤੇ ਬਹੁਤ ਸਿਲੈਕਟਿਵ ਗੈਦਰਿੰਗ ਵਿੱਚ ਕੀ ਲੈਕਚਰ ਦੇ ਰਹੇ ਹੋ, ਤੇ ਉਹ ਲੈਕਚਰ ਜਿਹੜਾ ਉਹਨਾਂ ਦੇ ਪੁਆਇੰਟਰਸ ਜਿਹੜੇ ਬਾਹਰ ਥੋੜੇ ਬਹੁਤ ਨਿਕਲੇ ਤੇ ਫਿਰ ਕਿਸੇ ਨੇ ਉਹਨਾਂ 'ਚ ਬਹੁਤ ਡਿਟੇਲ ਇੱਕ ਆਰਟੀਕਲ ਵੀ ਉਹਦੇ ਤੇ ਲਿਖਿਆ ਸੀ। ਫਿਰ ਉਹਨਾਂ ਸਭ ਨੂੰ ਜਦੋਂ ਮੈਂ ਉਹਦੀ ਪਾਰਸਿੰਗ ਕੀਤੀ ਤੇ ਉਹਦੇ ਵਿੱਚੋਂ ਕੁਝ ਪੁਆਇੰਟ ਬਹੁਤ ਇੰਟਰਸਟਿੰਗ ਸਨ, ਤੇ ਮੈਂ ਕਿਹਾ ਕਿ ਇਹ ਜੋ ਚੀਜ਼ਾਂ ਹੁੰਦੀਆਂ ਨਜ਼ਰ ਆ ਰਹੀਆਂ ਨੇ ਅੱਜ ਤੇ ਮੇਨ ਸਟ੍ਰੀਮ 'ਚ ਨਹੀਂ, ਤੇ ਇਹ ਅਸਲ 'ਚ ਹੈ ਕੀ ਨੇ।
ਹੂੰ
ਤੇ ਉਹ ਫਿਰ ਬੁਨਿਆਦੀ ਤੌਰ ਤੇ ਚਾਰ ਪੰਜ ਬਹੁਤ ਹੀ ਅਚੰਭੇ ਵਾਲੀਆਂ ਗੱਲਾਂ ਉਹਦੇ ਵਿੱਚੋਂ ਨਿਕਲੀਆਂ ਨੇ। ਮਸਲਨ ਹੈ ਕਿ RSS ਜਿਹੜਾ ਆਪਣੀ ਜਿਹੜੀ ਕੋਰ ਪ੍ਰਿੰਸੀਪਲ ਨੇ ਰਿਟੋਰਿਕਲੀ ਉਹਨਾਂ ਤੋਂ ਡਿਵੀਏਟ ਕਰਦੇ ਹੋਏ ਨਜ਼ਰ ਆ ਰਹੇ ਨੇ।
ਅੱਛਾ।
ਉਹ ਖਾਸ ਤੌਰ ਤੇ ਜਿਹੜਾ ਗੋਲਵਾਲਕਰ ਦੀ ਕਿਤਾਬ ਹੈ, ਉਹਦੇ ਵਿੱਚ ਜਿਹੜਾ ਪੂਰੇ ਜਿਹੜੇ ਚੈਪਟਰ ਆਫਟਰ ਚੈਪਟਰ ਨੇ ਕਿ ਸਾਡਾ ਕੋਈ ਇੰਟਰਨਲ ਐਨੀਮੀ ਹੈ ਜਿਹੜੇ ਕਿ ਮੁਸਲਮਾਨ ਨੇ, ਕ੍ਰਿਸਚੀਅਨਸ ਨੇ ਤੇ ਕਮਿਊਨਿਸਟ ਨੇ।
ਹਰ ਉਹ ਬੰਦਾ, ਹਰ ਜੋ ਜੋ ਤੁਹਾਨੂੰ ਮੈਂ ਟੋਕਾਂਗਾ, ਹਰ ਉਹ ਬੰਦਾ ਉਹਨਾਂ ਦਾ ਦੁਸ਼ਮਣ ਹੈ ਜਾਂ ਹਰ ਉਹ ਬੰਦਾ ਉਹਨਾਂ ਦਾ ਐਨੀਮੀ ਹੈ ਜਿਹੜਾ ਹਿੰਦੂ ਨਹੀਂ, ਤੇ ਉਸ ਤੋਂ ਬਾਅਦ ਬ੍ਰਾਹਮਣ ਵੀ ਨਹੀਂ।
ਤੇ ਉਹ ਜੀ ਬਿਲਕੁਲ, ਬਹੁਤ ਇੰਟਰਸਟਿੰਗ ਤੁਸੀਂ ਪੁਆਇੰਟ ਉਠਾਇਆ। ਤੇ ਉਹ ਇਸ ਗੱਲ ਤੋਂ ਵੀ ਉਹ ਗੱਲ ਕਰ ਰਹੇ ਨੇ ਕਿ ਬ੍ਰਾਹਮਣ ਵੀ ਅਸੀਂ ਨਹੀਂ ਮੰਨਦੇ ਕਿ ਕੋਈ ਬ੍ਰਾਹਮਣ ਹੋਣਾ ਵੀ ਐਸੀ ਚੀਜ਼ ਹੈ। ਅਸੀਂ ਪਹਿਲਾਂ ਇਹ ਵੇਖ ਲੈਂਦੇ ਹਾਂ ਕਿ ਕ੍ਰਿਸਚੀਅਨਿਟੀ ਤੇ ਇਸਲਾਮ ਤੇ ਜਿਹੜਾ ਇਹਨਾਂ ਨੇ ਕਮਿਊਨਿਸਟ ਦੇ ਬਾਰੇ ਚ ਆਖਿਆ, ਤੇ ਉਹ ਭਗਵਤ ਸਾਹਿਬ ਕਹਿੰਦੇ ਨੇ ਜੀ ਅਸੀਂ ਤੇ ਚੈਪਟਰ ਹੀ ਆਪਣੀ RSS ਦੇ ਐਨਾਲੌਗ ਚੋਂ ਕੱਢ ਦਿੱਤੇ ਨੇ, ਅਸੀਂ ਬਿਲਕੁਲ ਨਹੀਂ ਮੰਨਦੇ, ਹਾਲਾਂਕਿ ਇਹਨਾਂ ਦੇ ਸੈਕੰਡ ਚੀਫ ਸਨ RSS ਦੇ, ਤੇ ਅਸੀਂ ਗੋਲਵਾਲਕਰ ਸਾਹਿਬ ਦੀ ਜਿਹੜੀ ਉਹਨਾਂ ਦੀ ਉਹਨਾਂ ਦੀ ਜ਼ਾਤੀ ਰਾਏ ਸੀ ਤੇ ਸਾਡਾ ਕੋਈ ਪ੍ਰਿੰਸੀਪਲ ਜਿਹੜਾ ਉਹਨਾਂ ਤੇ ਬੇਸ ਨਹੀਂ ਕਰਦਾ।
ਅੱਛਾ।
ਅਸੀਂ ਨਹੀਂ ਮੰਨਦੇ ਕਿ ਮੁਸਲਮਾਨ ਜਿਹੜੇ ਨੇ ਉਹ ਜਾਂ ਕ੍ਰਿਸਚੀਅਨਸ ਜਿਹੜੇ ਨੇ ਜਾਂ ਕਮਿਊਨਿਸਟ ਜਿਹੜੇ ਨੇ, ਸਿੱਖਾਂ ਦੀ ਤੇ ਉਹ ਗੱਲ ਹੀ ਨਹੀਂ ਕਰਦੇ।
ਹੂੰ
ਸਿੱਖ ਤੇ ਹਾਲੀ ਤੱਕ ਸਾਡੇ ਭਰਾ ਇਸ ਗੱਲ ਦੀ ਉੱਥੇ ਲੜਾਈ ਕਰ ਰਹੇ ਨੇ ਕਿ ਅਸੀਂ ਹਿੰਦੂ ਨਹੀਂ। ਇਹ ਬੜੀ ਹੈਰਤ ਦੀ ਗੱਲ ਹੋਵੇਗੀ ਸਾਡੇ ਪਾਕਿਸਤਾਨੀਆਂ ਵਾਸਤੇ ਕਿ ਬਹੁਤ ਅਰਸੇ ਤੱਕ ਮਰਦਮਸ਼ੁਮਾਰੀ ਵਿੱਚ ਵੀ ਹਿੰਦੂ ਦੇ ਖਾਨੇ 'ਚ ਲਿਖੇ ਜਾਂਦੇ ਰਹੇ ਨੇ।
<laughs>
ਉਹਨਾਂ ਨੂੰ ਤੇ ਆਪਣਾ ਇੱਕ ਇੰਨਾ ਡੀਪ, ਇੱਕ ਇੰਨਾ ਰਿਚ ਜਿਹੜੀ ਉਹਨਾਂ ਦੀ ਫਿਲਾਸਫੀ ਹੈ, ਉਹਨੂੰ ਮਨਵਾਉਣ ਵਾਸਤੇ ਉਹਨਾਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ ਹੈ। ਹਲੀ ਵੀ ਦਿਲੋਂ ਨਹੀਂ ਮੰਨਦੇ ਤੇ ਇੰਨੀਆਂ ਪੁਰਾਣੀਆਂ ਕਿਤਾਬਾਂ ਉੱਨੀ ਸੌ ਸੱਠ ਵਗੈਰਾ।
ਮੇਰੀ ਥੋੜੀ ਜਿਹੀ ਇੱਥੇ ਮੈਂ ਥੋੜਾ ਜਿਹਾ ਥੋੜਾ ਜਿਹਾ ਇੰਟਰਜੈਕਟ, ਮੇਰੀ ਗੱਲ ਬਹੁਤ ਹੁੰਦੀ ਹੈ ਰੈਗੂਲਰ ਬੁਨਿਆਦਾਂ ਤੇ। ਉਹ ਕਹਿੰਦੇ ਨੇ ਸਾਨੂੰ ਤੇ ਸਮਝ ਹੀ ਨਹੀਂ ਆਣ ਦਿੱਤੀ ਇਹ ਆਪਣਾ ਪਹਿਲੇ ਗਾਂਧੀ ਨੇ ਧੱਕਾ ਤੋਂ ਧੋਖਾ, ਉਸ ਤੋਂ ਬਾਅਦ ਨਹਿਰੂ ਨੇ, ਕਿ ਸਾਡੇ ਨਾਲ ਹੋਇਆ ਕੀ ਹੈ। ਸਾਨੂੰ ਯਾਨੀ ਕਿ ਉਹਨਾਂ ਨੇ ਉੱਤੋਂ ਉੱਤੋਂ ਕਿਹਾ ਕਿ ਨਹੀਂ ਨਹੀਂ, ਤੁਸੀਂ ਸਾਡੇ ਨਾਲ ਹੀ ਹੈ, ਤੇ ਉਸ ਤੋਂ ਬਾਅਦ ਸਾਨੂੰ ਸਾਡੇ ਨਾਲ ਬਹੁਤ ਜ਼ਿਆਦਾ ਬਿਟਰੇਲ ਕੀਤਾ। ਇਹ ਰਿਅਲਾਈਜੇਸ਼ਨ ਜਿਹੜੀ ਹੈ, ਇਹ ਜਿਹੜੇ ਡਾਇਸਪੋਰਾ ਸਿੱਖ ਨੇ ਉਹਨਾਂ ਵਿੱਚ ਤੇ ਪੰਜਾਬੀਆਂ ਵਿੱਚ ਬੜੀ ਸ਼ਿੱਦਤ ਤੇ ਮੱਦ ਦੇ ਨਾਲ ਆ ਗਈ ਹੈ, ਤੇ ਜਿਹੜੇ ਚੜ੍ਹਦੇ Punjab ਦੇ ਲੋਕ ਨੇ ਇਹਨਾਂ ਵਿੱਚ ਵੀ ਹੈ, ਲੇਕਿਨ ਉਹ ਇਜ਼ਹਾਰ ਯਾਨੀ ਕਿ ਇਸ ਤਰ੍ਹਾਂ ਕਰਨ ਦੇ ਜੀ ਪੋਜੀਸ਼ਨ 'ਚ ਮੇਰਾ ਖਿਆਲ ਹੈ ਨਹੀਂ। ਜੀ, ਕੈਰੀ ਔਨ।
ਉਹ ਅਸਲ 'ਚ ਗੱਲ ਇਹ ਵੇ ਕਿ ਇਜ਼ਹਾਰ ਦੇ ਦੇ ਚੱਕਰ 'ਚ ਅਗਰ ਇੰਨੀ ਜ਼ਿਆਦਾ ਪਰਜਿੰਗ ਹੋਵੇ ਤੇ ਜਿੰਨਾ ਜ਼ੁਲਮ ਜਿਹੜਾ ਹੈ ਉਹ ਉਹਨਾਂ ਉਹ ਦੇਖ ਚੁੱਕੇ ਨੇ, ਉਹਦੇ ਵਿੱਚ ਤੁਹਾਡੇ ਇਜ਼ਹਾਰ ਵਿੱਚ ਤੁਸੀਂ ਰਿਲਕਟੈਂਸ ਆ ਜਾਂਦੀ ਹੈ ਨਾ, ਜਿੱਥੇ ਤੁਸੀਂ ਆਪਣੇ ਜਵਾਨ ਬੱਚੇ ਜਿਹੜੇ ਨੇ ਉਹ ਹਾਲੀ ਤੱਕ ਮਾਵਾਂ ਲੱਭਦੀਆਂ ਫਿਰਦੀਆਂ ਨੇ ਕਿ ਭਲੇ ਸਿਰਫ ਦੱਸ ਦਿਓ ਕਿ ਮਾਰ ਕੇ ਤੁਸੀਂ ਸੁੱਟਿਆ।
ਜੀ ਜੀ ਬਿਲਕੁਲ।
ਮੈਂ ਬਹੁਤ ਕਰੂਡ ਐਕਸਪ੍ਰੈਸ਼ਨ ਮੈਂ ਇਸਤੇਮਾਲ ਵੀ ਕਰਨੀ ਹੈ, ਬਟ ਕੋਟ ਅਨਕੋਟ ਹੈ ਕਿ ਮੈਨੂੰ ਸਿਰਫ ਇਹ ਦੱਸ ਦਿਓ ਕਿ ਮੇਰਾ ਪੁੱਤਰ ਤੁਸੀਂ ਸੁੱਟਿਆ ਕਿੱਥੇ ਸੀ, ਜਿਹੜਾ ਆਪਰੇਸ਼ਨ ਬਲੂ ਸਟਾਰ ਵਿੱਚ ਇਹਨਾਂ ਨੇ ਬੱਚੇ ਲੋਕਾਂ ਦੇ ਚੁੱਕੇ ਸੀ।
ਨਹੀਂ ਲੱਭੇ, ਲੱਖ ਡੇਢ ਲੱਖ ਬੱਚੇ ਦੀਆਂ ਲਾਸ਼ਾਂ ਨਹੀਂ ਲੱਭੀਆਂ, ਸਹੀ ਕਹਿ ਰਹੇ, ਸਰੀਰ ਹੀ ਨਹੀਂ ਲੱਭੇ ਉਹਨਾਂ ਦੇ।
ਤੇ ਫਿਰ ਉੱਥੇ ਇਜ਼ਹਾਰ ਦਾ ਥੋੜਾ ਜਿਹਾ ਪ੍ਰੋਬਲਮ ਹੋ ਜਾਂਦਾ ਹੈ। ਲੇਕਿਨ ਬਹਰਹਾਲ ਆਰਐਸਐਸ, ਇੰਟਰਸਟਿੰਗ ਗੱਲ ਹੈ ਕਿ ਜੱਬਾਰ ਭਾਈ, ਕਿ ਇਹ ਇਹ ਐਸਾ ਕਰ ਕਿਉਂ ਰਹੇ ਨੇ? ਯਾਨੀ ਇਹ ਆਪਣੇ ਸੈਕੰਡ ਚੀਫ ਜਿਹੜੇ ਨੇ ਗੋਲਵਾਲਕਰ ਦੀ ਕਿਤਾਬ ਨੂੰ ਨਹੀਂ ਮੰਨਦੇ ਪਏ।
ਹਾਂ
ਅ ਬੜੀ ਮਸ਼ਹੂਰ ਕਿਤਾਬ ਸੀ ਉੱਨੀ ਸੌ ਸੱਠ ਦੀ, ਸਿਕਸਟੀਜ਼ ਦੀ, ਜਿਹੜਾ ਇਹਨਾਂ ਨੇ ਕੋਰ ਪ੍ਰਿੰਸੀਪਲ ਬਣਾਇਆ ਹੋਇਆ ਸੀ।
ਨਹੀਂ, ਉਹਨਾਂ ਦੀ ਫਲਸਫੇ ਉਹਨਾਂ ਦਾ ਫਿਲਾਸਫੀ ਬਿਲਕੁਲ ਅ, ਅ, Akhand bharat, ਅਖੰਡਤਾ, ਸਭ ਕੁਝ ਆਪਣੇ ਤੋਂ ਇਲਾਵਾ ਹਰ ਬੰਦਾ ਜਿਹੜਾ ਆਪਣਾ ਦੁਸ਼ਮਣ ਹੈ, ਤੇ ਭਾਰਤ ਜਿਹੜਾ ਪੁਰਾਣੀ ਸੰਸਕ੍ਰਿਤੀ ਉਹਨੂੰ ਉਹਦੇ ਓਰੀਜਨਲ ਹਾਲਤ ਵਿੱਚ ਬਹਾਲ ਕਰਨਾ, ਇਹੀ ਤੇ ਸਾਰੀਆਂ ਉਹਨਾਂ ਦੀਆਂ ਫਿਲਾਸਫੀਆਂ ਰਹੀਆਂ ਨੇ। ਤੇ ਤੁਸੀਂ ਬਿਲਕੁਲ ਸਹੀ ਇਹਦੇ ਤੇ ਪੁਆਇੰਟ ਆਊਟ ਕਰੋ ਕਿ ਵਜ੍ਹਾ ਕੀ ਬਣੀ, ਕੀ ਕਿਤੇ ਧੋਖਾ ਤੇ ਨਹੀਂ ਦੇ ਰਿਹਾ ਆਪਣੇ ਆਪ ਨੂੰ ਜਾਂ ਦੂਸਰੇ ਲੋਕਾਂ ਨੂੰ, ਜਾਂ ਕੋਈ ਗਾਇਸ ਕੋਈ ਮ- ਨਵੀਂ ਯਾਨੀ ਕਿ ਕੋਈ ਭੇਸ ਬਦਲ ਕੇ ਕੋਈ ਨਵਾਂ ਯਾਨੀ ਕਿ ਚੱਕਰ, ਤਾਂ ਕਿ ਲੋਕ ਜਿਹੜਾ ਤੁਹਾਡੇ ਤਨਕੀਦ ਘਟ ਜਾਏ ਸੋਸਾਇਟੀ 'ਚ।
ਬਿਲਕੁਲ, ਮੇਰਾ ਇਹੀ ਖਿਆਲ ਹੈ, ਕਿਉਂਕਿ ਜਿਹੜਾ ਆਰਐਸਐਸ ਦਾ ਪ੍ਰਿੰਸੀਪਲ ਹੈ ਉਹ ਹੈ ਹੀ Akhand bharat ਉੱਤੇ ਨਾ, ਕਿ Akhand bharat.
ਜੀ ਜੀ
ਹੁਣ ਇਹ ਇਹਨਾਂ ਲੈਕਚਰਸ ਵਿੱਚ ਭਗਵੰਤ ਸਾਹਿਬ ਕਹਿ ਰਹੇ ਨੇ ਕਿ Akhand bharat ਇੱਕ ਰਿਐਲਿਟੀ ਹੈ, ਲੇਕਿਨ ਇੰਟਰਸਟਿੰਗ ਗੱਲ ਹੈ ਵੇ, ਲੇਕਿਨ ਉਹਦੇ ਬਾਅਦ ਜਿਹੜੀ ਪੋਲੀਟੀਕਲ ਡਿਵਾਈਡ ਹੋਈ ਹੈ, ਅਸੀਂ ਨੇਸ਼ਨ ਸਟੇਟਸ ਦਾ ਵੀ ਰਿਸਪੈਕਟ ਕਰਨੇ ਆ। ਤੇ ਤੁਹਾਨੂੰ ਇਹ ਯਾਦ ਹੋਏਗਾ ਕਿ ਇਹਨਾਂ ਨੇ ਜਿਹੜਾ ਸਾਡੇ ਉੱਤੇ ਇੱਕ ਪ੍ਰੋਵੋਕੇਸ਼ਨ ਕੀਤੀ ਸੀ, ਫਿਰ ਉਹਦਾ ਜਵਾਬ ਵੀ ਇਹਨਾਂ ਨੂੰ ਮਿਲਿਆ। ਤੇ ਸਾਡਾ ਆਰਗੂਮੈਂਟ ਇਹੀ ਸੀ ਕਿ ਤੁਸੀਂ ਕਿਸੇ ਵੀ ਪ੍ਰੀਟੈਂਸ ਦੇ ਅੰਡਰ ਕਿਸੇ ਕੰਟਰੀ ਦੀ ਟੈਰੀਟੋਰੀਅਲ ਇੰਟੈਗ੍ਰਿਟੀ ਨੂੰ, ਉਹਦੀ ਸੋਵਰੇਨਿਟੀ ਨੂੰ ਵਾਇਲੇਟ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ, ਬਿਲਕੁਲ।
ਤੇ ਮੈਨੂੰ ਲੱਗਦਾ ਹੈ ਸਾਡਾ ਬਿਆਨ ਜਿਹੜਾ ਪੂਰੀ ਦੁਨੀਆ ਵਿੱਚ ਬਹੁਤ ਰੈਜ਼ੋਨੇਟ ਕੀਤਾ ਵੇ। ਤੁਸੀਂ ਕਿਸੇ ਨੂੰ ਇੱਕ ਤੇ ਆਪਣੇ ਘਰ ਬਹਿ ਕੇ ਕੋਈ ਵੀ ਕੁਝ ਵੀ ਡਿਕਲੇਅਰ ਨਹੀਂ ਕਰ ਸਕਦੇ, ਤੇ ਫਿਰ ਉਹਨੂੰ ਉਹ ਡਿਕਲੇਅਰ ਕਰਨ ਦੇ ਬਾਅਦ ਤੁਸੀਂ ਕਿਸੇ ਦੇ ਘਰ ਘੁਸ ਕੇ ਆਪ ਹੀ ਜੱਜ, ਜੂਰੀ ਤੇ ਐਗਜ਼ੀਕਿਊਸ਼ਨਰ ਨਹੀਂ ਬਣ ਸਕਦੇ।
ਬਿਲਕੁਲ ਕੀਤਾ।
ਇਹੀ ਸਾਡਾ ਆਰਗੂਮੈਂਟ ਸੀ, ਇਹੀ ਸਾਡਾ ਸਟਾਂਸ ਸੀ। ਇਹ ਇੰਨਾ ਰੈਜ਼ੋਨੇਟ ਕੀਤਾ ਹੈ ਕਿ ਹੁਣ ਲੈਕਚਰਸ ਵਿੱਚ, ਇਹ ਲੈਕਚਰ ਅਵੇਲੇਬਲ ਹੈ, ਮੈਂ ਇਹਦਾ ਲਿੰਕ ਵੀ ਤੁਹਾਨੂੰ ਭੇਜ ਦੇਵਾਂਗੀ ਤੇ ਮੇਰੇ ਆਰਟੀਕਲ ਦਾ ਲਿੰਕ ਵੀ ਮੈਂ ਤੁਹਾਨੂੰ ਭੇਜ ਦੇਵਾਂਗੀ। ਇਹ ਲੋਕਾਂ ਦੇ ਫੁੱਟਨੋਟ ਰੈਫਰੈਂਸ ਵਾਸਤੇ। ਤੇ ਉਹ ਇਹ ਕਹਿ ਰਹੇ ਨੇ ਕਿ Akhand bharat ਬਹਰਹਾਲ ਇੱਕ ਰਿਐਲਿਟੀ ਹੈ, ਲੇਕਿਨ ਅਸੀਂ ਜਿਹੜਾ Akhand bharat ਦੇ ਬਾਅਦ ਜੋ ਆਰਗੈਨਿਕ ਡਿਵੈਲਪਮੈਂਟਸ ਹੋਈਆਂ ਨੇ, ਜਿਨ੍ਹਾਂ ਨੂੰ ਪੋਲੀਟੀਕਲ ਡਿਵੈਲਪਮੈਂਟਸ ਕਹਿੰਦੇ ਆ, ਉਹਦੇ ਵਿੱਚ ਜਿਹੜੇ ਬਾਰਡਰ ਨੇਸ਼ਨ ਸਟੇਟਸ ਬਣੀਆਂ ਨੇ, ਅਸੀਂ ਉਹਦੀ ਰਿਸਪੈਕਟ ਕਰਨੇ ਆ ਬਹਿਸੀਅਤ RSS, ਤੇ ਅਸੀਂ ਉਹਦੀ ਅਰਜ ਕਰਨੇ ਆ ਲੋਕਾਂ ਨੂੰ ਕਿ ਉਹਦੀ ਰਿਸਪੈਕਟ ਕਰੋ।
ਹੂੰ
ਤੇ ਅਸੀਂ Akhand bharat ਵਿੱਚ
ਇਹ ਇਹ ਗੱਲ ਜਿਹੜੀ ਹੈ ਇਹ ਇਹ ਗੱਲ ਜਿਹੜੀ ਹੈ ਆਪਣਾ Bhagwat Mohan ਸਾਹਿਬ ਜਿਹੜੇ ਨੇ ਉਹ ਬੰਦ ਕਮਰਿਆਂ 'ਚ ਕਹਿ ਰਹੇ ਨੇ, ਤੇ ਉੱਤੋਂ ਜਿਹੜਾ ਨਰਿੰਦਰ Modi ਜਿਹਦੇ ਕੋਲ ਸਰਕਾਰ ਹੈ ਜਾਂ ਸੱਤਾ ਹੈ ਜਿਹੜੀ, ਜਾਣੀ ਕਿ ਜਿਹਨੇ ਜਿਹਨੇ ਕਰਨਾ ਹੈ ਕੰਮ, ਉਹ ਛੇ ਦੀਆਂ ਛੇ ਸਰਹੱਦਾਂ ਲੱਗਦੀਆਂ ਤੇ ਛੇ ਦੇ ਛੇ ਦੇ ਨਾਲ ਆਡਾ ਲਾ ਕੇ ਬੈਠੇ ਨੇ।
ਵੇਖੋ, Bhagwant Mohan ਸਾਹਿਬ ਨਰਿੰਦਰ Modi ਦੇ ਬਾਰੇ ਚ ਕੀ ਕਹਿੰਦੇ ਨੇ ਨਾ ਲੈਕਚਰਸ 'ਚ, ਤੁਸੀਂ ਤੇ ਬਹੁਤ ਸਹੀ ਤਰਫ ਇਸ਼ਾਰਾ ਕਰ ਦਿੱਤਾ ਹੈ। ਉਹ ਕਹਿੰਦੇ ਨੇ ਜੀ ਕਿ ਨਰਿੰਦਰ Modi ਆਪਣੀ ਮਰਜ਼ੀ ਦੇ ਆਪ ਮਾਲਿਕ ਨੇ। ਇਹ ਜਿਹੜੀ ਸਾਡੇ ਬਾਰੇ ਚ ਪਰਸੈਪਸ਼ਨ ਹੈ ਕਿ RSS ਜਿਹੜੀ ਹੈ ਉਹ BJP ਦਾ ਕੋਈ ਪੇਰੈਂਟ ਆਰਗੇਨਾਈਜੇਸ਼ਨ ਹੈ ਤੇ ਅਸੀਂ ਡਿਸਾਈਡ ਕਰਨੇ ਆ ਕਿਹੜੀ ਕੀ ਪੋਜੀਸ਼ਨ ਤੇ ਕੌਣ ਹੋਵੇਗਾ, ਸਾਡਾ ਕੋਈ ਲੈਣਾ ਦੇਣਾ ਨਹੀਂ।
ਅੱਛਾ।
ਹਾਂ, BJP ਜਿਹੜੀ ਹੈ ਉਹ ਸਾਡਾ ਪੋਲੀਟੀਕਲ ਵਿੰਗ ਜ਼ਰੂਰ ਹੈ, ਲੇਕਿਨ ਅਸੀਂ ਨਹੀਂ ਡਿਸਾਈਡ ਕਰਦੇ ਕਿ ਉਹਦੀ ਪੋਲੀਟੀਕਲ ਪਾਲਿਸੀ ਕੀ ਹੋਏਗੀ। ਇਹ ਸਭ ਤੋਂ ਜ਼ਿਆਦਾ ਫਨੀ ਚੀਜ਼ ਸੀ। ਉਹ ਆਪਣੇ ਆਪ ਨੂੰ ਡਿਸਟੈਂਸ ਕਰ ਰਹੇ ਨੇ ਨਰਿੰਦਰ Modi ਤੋਂ। ਤੇ ਇਹਦੇ ਵਿੱਚ ਖਤਰੇ ਦੀ ਗੱਲ ਇਹ ਹੈ ਕਿ ਹੋ ਸਕਦਾ ਹੈ ਆਪਣਾ ਅਗਲਾ ਬੰਦਾ ਉਹ ਐਸਾ ਪਲਾਂਟ ਕਰਨਾ ਚਾਹ ਰਹੇ ਹੋਣ, ਉਹ ਐਸਾ ਭੇਸ ਵੱਟ ਕੇ ਆਵੇ ਜਿਹੜਾ ਵੇਖਣ 'ਚ ਫਾਸ਼ਿਸਟ ਨਾ ਲੱਗੇ। Modi ਜਿਹੜਾ ਹੈ ਉਹ ਡੀਲ ਕਰਨ ਤੇ ਤੇ ਈਜ਼ੀ ਹੈ ਨਾ, ਇੱਕ ਫਾਸ਼ਿਸਟ ਇੱਕ ਫਾਸ਼ਿਸਟ ਰਜੀਮ ਦੇ ਨਾਲ ਇੱਕ ਬੰਦਾ ਸਾਹਮਣੇ ਆਇਆ ਤੇ ਉਹ ਤੁਹਾਨੂੰ ਤੁਹਾਡੇ ਓਹਲੇ 'ਚ ਨਹੀਂ, ਤੁਸੀਂ ਭੁਲੇਖੇ 'ਚ ਨਹੀਂ।
ਹੂੰ
ਇਹ ਜੋ ਤਕਰੀਰਾਂ ਹੋ ਰਹੀਆਂ ਨੇ, ਇਹਦਾ ਇਹਦਾ ਮਤਲਬ ਇਹ ਵੇ ਕਿ ਅਗਲਾ ਜਿਹੜਾ ਬੰਦਾ ਇੰਸਟਾਲ ਕੀਤਾ ਜਾਏਗਾ, ਪਲਾਂਟ ਕੀਤਾ ਜਾਏਗਾ, ਉਹ ਸ਼ਦੀਦ ਓਹਲਾ ਤੇ ਉਹ ਧੋਖਾ ਲੈ ਕੇ ਆਏਗਾ। ਉਹ ਆ ਕੇ ਆਖੇਗਾ ਕਿ ਮੈਂ ਮਨੁਸਮ੍ਰਿਤੀ ਨੂੰ ਨਹੀਂ ਮੰਨਦਾ, ਜਿਵੇਂ Bhagwat Mohan ਸਾਹਿਬ ਕਹਿ ਰਹੇ ਨੇ ਨਾਂ ਲੈ ਕੇ।
ਹਾਂ,
ਅਗਰ ਤੁਸੀਂ ਉਹ ਕਹਿ ਰਹੇ ਹੋ ਤੇ ਧਰਮ ਸ਼ਾਸਤਰਾ ਪੂਰੀ ਆਪਣੀ ਤੁਸੀਂ ਡਿਨਾਈ ਕਰ ਦਿੰਦੇ ਹੋ। ਇਹ ਆਪਣੇ ਲੈਂਥੀ ਲੈਕਚਰਸ 'ਚ ਤੁਸੀਂ ਮਨੁਸਮ੍ਰਿਤੀ ਨੂੰ ਕਹਿ ਰਹੇ ਹੋ ਕਿ ਅਸੀਂ ਮਨੂ ਦੀ ਕਿਸੇ ਵੀ ਕਿਤਾਬ ਨੂੰ ਨਹੀਂ ਮੰਨਦੇ ਕਿਉਂਕਿ ਉਹ ਜ਼ਾਤ ਪਾਤ ਦੀ ਗੱਲ ਕਰਦਾ ਹੈ, ਤੇ ਅਸੀਂ ਤੇ ਜ਼ਾਤ ਪਾਤ ਦੀ ਗੱਲ ਨਹੀਂ ਕਰਦੇ।
ਨਹੀਂ ਮੰਨਦੇ।
RSS ਕਹਿੰਦਾ ਹੈ ਜੀ ਸਾਡਾ ਤੇ ਇਹ ਆਈਡੀਓਲੋਜੀ ਹੈ ਕਿ one well, one temple and one cremation site. ਇੱਕ ਇੱਕ ਸਾਡਾ ਖੂਹ ਹੋਵੇਗਾ, ਇੱਕ ਸਾਡੀ ਜਿਹੜੀ ਇਹ ਉਹ ਕ੍ਰੀਮੇਸ਼ਨ ਦੀ ਸਾਈਟ ਹੋਵੇਗੀ ਤੇ ਇੱਕ ਹੀ ਸਾਡਾ ਮੰਦਿਰ ਹੋਵੇਗਾ।
ਅੱਛਾ।
ਤੇ ਲਿਹਾਜ਼ਾ ਮੈਂ
ਮਤਲਬ ਕਹਿੰਦਾ ਕਿ ਮਤਲਬ ਕਹਿੰਦਾ ਕਿ ਦਲਿਤ ਜਿਹੜਾ ਨੇ ਉਹ ਸਾਡੇ ਤੋਂ ਸਾਡੇ ਘਰ ਰੋਟੀ ਖਾ ਸਕਦੇ ਨੇ, ਸਾਡੇ ਪਾਣੀ ਪੀ ਸਕਦੇ ਨੇ, ਤੇ ਅਸੀਂ ਇੱਕੋ ਜਗ੍ਹਾ ਤੇ ਉਹਨੂੰ ਕ੍ਰੀਮੇਟ ਕਰ ਸਕਦੇ ਹਾਂ। ਮਤਲਬ ਇਹ ਕਹਿੰਦਾ, ਇਹ ਹੋ ਸਕਦਾ ਭਲਾ?
ਉਹ ਕਹਿੰਦਾ ਹੈ ਕਿ ਇਹ ਨਾ ਸਿਰਫ ਹੈ ਕਿ ਹੋ ਸਕਦਾ ਹੈ, ਦੂਸਰਾ ਹੈ ਕਿ ਅਸੀਂ ਕਹਿੰਦੇ ਹਾਂ ਕਿ ਸ਼ਾਸਤਰ ਜਿਹੜੇ ਨੇ ਉਹ ਐਬਸੋਲੂਟ ਨਹੀਂ, ਲੋਕਾਜ਼ ਐਬਸੋਲੂਟ ਨੇ। ਜਿਹੜਾ ਲੋਕ ਚੀਜ਼ਾਂ ਨੂੰ ਇਵੋਲਵ ਕਰਦੇ ਨੇ ਸ਼ਾਸਤਰਾਂ ਵਿੱਚੋਂ ਪੜ੍ਹ ਕੇ, ਸਾਡੀ ਹਿੰਦੂਇਜ਼ਮ ਦੀ ਕੋਈ ਕਿਤਾਬ ਨਹੀਂ, ਸਾਡੀ ਕੋਈ ਐਬਸੋਲੂਟ ਕਿਤਾਬ ਨਹੀਂ। ਤੁਸੀਂ ਟਿਲਟ ਵੇਖੋ, ਟਿਲਟ ਕੀ ਹੈ? ਅਸੀਂ ਸ਼ਾਸਤਰਾ ਨਹੀਂ ਮੰਨਦੇ, ਅਸੀਂ ਵੈਦਾਸ ਨੂੰ ਨਹੀਂ ਇਸ ਤਰ੍ਹਾਂ ਮੰਨਦੇ, ਉਹ ਕਿਤਾਬਾਂ ਨੇ, ਸੇਕਰੇਡ ਨੇ, ਪਰ ਲੋਕਾਂ ਤੇ ਤੰਤਰ ਜਿਹੜਾ ਵੇ ਉਹ ਬਹੁਤ ਇੰਪੋਰਟੈਂਟ ਹੈ।
ਬਸ।
ਚੀਜ਼ਾਂ ਇਵੋਲਵ ਹੋ ਰਹੀਆਂ ਨੇ ਤੇ ਉਹਦੇ ਵਿੱਚ ਅਸੀਂ ਇਹ ਗੱਲ ਪਏ ਕਰਨੇ ਆ ਕਿ ਅਸੀਂ ਜ਼ਾਤ ਪਾਤ ਦੀ ਕਿਸੇ ਤਫਰੀਕ ਨੂੰ ਨਹੀਂ ਮੰਨਦੇ। ਅਸੀਂ ਜੀ ਜੀ
ਡਾਕਟਰ ਸਾਹਿਬ ਡਾਕਟਰ ਸਾਹਿਬ ਤੁਸੀਂ ਮੇਰੇ ਨਾਲ ਰਲ ਕੇ ਨਾ ਆਪਣਾ ਕੀ ਕਹਿੰਦੇ ਨੇ ਅਪੀਲ ਕਰਨੇ, ਅਸੀਂ ਅਸੀਂ ਉਹਨੂੰ ਕਹਿ ਲੈ ਕਿ ਮੁਤਾਲਬਾ ਕਰਨੇ ਆ ਕਿ Mohan Bhagwat ਸਾਹਿਬ ਜਿਹੜੇ ਨੇ ਉਹ ਹੁਣੇ ਹੀ ਹੁਣੇ ਆਪਣੀ ਵਸੀਅਤ ਲਿਖ ਜਾਣ, ਵਸੀਅਤ ਲਿਖਵਾ ਦੇਣ ਕਿ ਜਦੋਂ ਮੈਂ ਮਰਾਂ ਤੇ ਮੈਨੂੰ ਜਿਹੜਾ ਨਾ ਉਹ ਦਲਿਤ ਦੇ ਸ਼ਮਸ਼ਾਨ ਘਾਟ ਦੇ ਤੇ ਲਿਜਾ ਕੇ ਜਿਹੜਾ ਨਾ ਉਹ ਆਪਣਾ ਉੱਥੇ ਮੈਨੂੰ ਅੱਗ ਦਿੱਤੀ ਜਾਵੇ। ਇਹ ਅਗਰ ਉਹ ਕਰ ਦੇਣ ਵਸੀਅਤ ਤੇ ਮੈਂ ਸਾਰੀਆਂ ਗੱਲਾਂ ਪਿਛਲੀਆਂ ਮੰਨ ਲਾਂ ਉਹਨਾਂ ਦੀ।
ਹਾਂ, ਇਹ ਤੇ ਉਹਨਾਂ ਵਾਸਤੇ ਬਹੁਤ ਮੁਸ਼ਕਿਲ ਹੋ ਜਾਏਗਾ ਨਾ, ਕਿਉਂਕਿ ਉਹ ਜਿਹੜੀ ਇੱਕ ਡੀਪ ਰੂਟਡ ਆਈਡੀਓਲੋਜੀ ਹੈ ਬ੍ਰਾਹਮਣ ਦੀ ਤੇ ਬ੍ਰਾਹਮਣੀਕਲ ਟ੍ਰੈਡੀਸ਼ਨ ਹੈ, ਜਿਹਦੇ ਵਿੱਚ ਤੁਸੀਂ ਅਗਰ ਅਨਟੱਚੇਬਲ ਦਾ ਐਡਾ ਵੱਡਾ ਕਨਸੈਪਟ ਹੈ ਕਿ ਈਵਨ ਇਸ ਸਾਲ ਜਿਹੜੀ ਕਾਂਗਰਸ ਦਾ ਇੱਕ ਬਹੁਤ ਵੱਡਾ ਮੁੱਦਾ ਸੀ, ਉਹਨਾਂ ਦਾ ਏਜੰਡਾ ਪੁਆਇੰਟ ਸੀ ਕਿ ਅਸੀਂ ਮਰਦਮਸ਼ੁਮਾਰੀ ਕਰਾਂਗੇ, ਅਸੀਂ ਜਿਹੜਾ ਕੰਸੈਂਸਸ ਹੈ ਕਾਸਟ ਦਾ ਉਹ ਉਹ ਕਰਾਂਗੇ। ਉਹਨੂੰ Modi ਨੇ ਚੋਰੀ ਕਰਕੇ ਆਖਿਆ ਆਪਣੇ ਏਜੰਡਾ ਪੁਆਇੰਟ ਸ਼ਾਮਿਲ ਕਰ ਲਿਆ ਕਿ ਅਸੀਂ ਇਸ ਦਫਾ ਜਿਹੜੀ ਹੈ ਨਾ ਕਾਸਟ ਬੇਸ ਕਰਨ ਲੱਗੇ ਆ ਮਰਦਮਸ਼ੁਮਾਰੀ, ਤੇ ਉਹਦੇ ਵਿੱਚ ਅਸੀਂ ਵੇਖਾਂਗੇ ਕਿ ਕਿੰਨੇ ਕੁ ਜ਼ਿਆਦਾ ਐਸੇ ਲੋਕ ਨੇ ਜਿਹੜੇ ਲੋ ਕਾਸਟ ਦੇ ਨੇ।
ਹੂੰ
ਤੇ ਬੇਸਿਕਲੀ ਤੁਸੀਂ ਇਹਨਾਂ ਨੂੰ ਨਾ ਅਗਰ ਟੋਟਲ ਸਮ ਵੇਖੋ, ਅਗਰ ਇਹ ਪੁਆਇੰਟਸ ਜਿਹੜੇ ਨੇ ਉਹ ਚਾਰ ਪੰਜ ਪੁਆਇੰਟ ਨੇ ਕਿ ਇੱਕ ਤੇ ਅਸੀਂ ਮਨੁਸਮ੍ਰਿਤੀ ਨੂੰ ਨਹੀਂ ਮੰਨਦੇ, ਅਸੀਂ ਗੋਲਵਾਲਕਰ ਦੀ ਕਿਤਾਬ ਨੂੰ ਆਪਣੀਆਂ ਐਨਾਲੌਗ ਵਿੱਚੋਂ ਆਪਣੇ ਡਿਜੀਟਲ ਮੀਡੀਆ ਤੋਂ ਕੱਢ ਦਿੱਤਾ ਵੇ, ਅਸੀਂ Akhand bharat ਨੂੰ ਮੰਨਦੇ ਹਾਂ, ਟੈਰੀਟੋਰੀਅਲ ਇੰਟੈਗ੍ਰਿਟੀ ਦੀ ਰਿਸਪੈਕਟ ਕਰਨੇ ਆ, RSS ਕੋਲ ਪੋਲੀਟੀਕਲ ਪਾਵਰ ਕੋਈ ਵੀ ਮੌਜੂਦ ਨਹੀਂ, ਤੇ ਉਹਦੇ ਇਲਾਵਾ ਜਿਹੜਾ ਵੇ ਕਿ ਸਾਡਾ ਜਿਹੜਾ ਇਸਲਾਮ, ਕ੍ਰਿਸਚੀਅਨਿਟੀ, ਉਹ ਸਾਡੀ ਖੂਬਸੂਰਤੀ ਨੇ, ਇਹ ਟੈਪੈਸਟਰੀ ਹੈ ਇਸ ਪੂਰੀ ਹਿੰਦੁਸਤਾਨ ਦੀ, ਤੇ ਇਹ ਖੂਬਸੂਰਤੀ ਹੈ।
ਹੂੰ
ਤੇ ਮੈਂ ਆਪਣੇ ਫਾਲੋਅਰਸ ਨੂੰ ਆਹਨਾ ਵਾਂ ਕਿ ਹਰ ਮਸਜਿਦ ਵਿੱਚ ਜਾ ਕੇ ਸ਼ਿਵਲਿੰਗ ਲੱਭਣਾ ਬੰਦ ਕਰ ਦੇਵੋ ਤੇ ਮੰਦਰ ਤੇ ਟੈਂਪਲ ਤੇ ਮਸਜਿਦ ਦੀ ਲੜਾਈ ਨੂੰ ਖਤਮ ਕਰ ਦੇਵੋ।
ਹਾਂ,
ਤੇ ਵੇਖੋ ਕਿੰਨੀਆਂ ਸੋਹਣੀਆਂ ਗੱਲਾਂ ਨੇ, ਕੰਨਾਂ ਨੂੰ ਕਿੰਨੀਆਂ ਅੱਛੀਆਂ ਲੱਗਦੀਆਂ ਨੇ ਸੁਣ ਕੇ।
ਉਹਨੂੰ ਕਹਿ ਕੇ ਪਹਿਲੇ ਪਹਿਲੇ ਬਾਬਰੀ ਮਸਜਿਦ ਨੂੰ ਤੇ ਰੀਹੈਬਿਲਿਟੇਟ ਕਰ ਦਿਓ ਤਾਂ ਕਿ ਪਤਾ ਲੱਗੇ ਉੱਥੇ ਜਿਹੜਾ ਮੰਦਿਰ ਤੁਸੀਂ ਬਣਾਇਆ ਤੇ ਸਭ ਤੋਂ ਮਹਿੰਗਾ। ਮੈਂ ਆਖਰੀ ਸ- ਸਵਾਲ ਤੁਹਾਡੇ ਕੋਲ ਕਰਾਂਗਾ ਇੱਕ ਰੀਜ਼ਨ ਦਾ, ਲੇਕਿਨ ਉਸ ਤੋਂ ਪਹਿਲੇ ਜਿਹੜਾ ਇਹ ਮੋਹਨ ਸਾਹਿਬ ਜਿਹੜੇ ਕਹਿ ਰਹੇ ਨੇ, ਸਿਰਫ ਉੱਤੇ ਇੱਕ ਮੈਂ ਇੱਕ ਕਮੈਂਟ ਕਰਦਾ ਕਿ ਜਿਹੜਾ ਕਹਿ ਰਹੇ ਨੇ ਕਿ ਸਾਡੇ ਕੋਲ ਜਿਹੜਾ ਨਾ ਉਹ ਪੋਲੀਟੀਕਲ ਪਾਵਰ ਨਹੀਂ, ਉਹ ਜਨਾਬ ਅਲੱਗ ਮਸਲਾ, ਸਾਡਾ ਅਲੱਗ ਮਸਲਾ, ਤੇ ਫਿਰ ਬੰਦਾ Bhagwat Mohan ਨੂੰ ਕੋਈ ਸਵਾਲ ਇਹ ਕਰਨਾ ਚਾਹੀਦਾ ਕਿ ਤੁਸੀਂ ਮੈਨੂੰ ਦੱਸੋ ਕਿ ਪਹਿਲਗਾਮ ਦਾ ਜਿਹੜਾ ਫਾਲਸ ਫਲੈਗ ਆਪਰੇਸ਼ਨ ਬਾਈ ਮਈ ਤੋਂ ਲੈ ਕੇ ਤੇ ਗਿਆਰਾਂ ਆਪਣਾ ਗਿਆਰਾਂ ਆਪਣਾ ਬਾਈ ਅਪ੍ਰੈਲ ਤੋਂ ਲੈ ਕੇ ਤੇ ਗਿਆਰਾਂ ਮਈ ਦੇ ਵਿੱਚ ਤੁਸੀਂ ਤੱਕ ਤੁਸੀਂ ਜਿਹੜਾ ਵਜ਼ੀਰ ਆਜ਼ਮ ਹਾਊਸ ਦੇ ਵਿੱਚ ਬਹਿ ਕੇ ਕੀ ਕਰ ਰਹੇ ਸੀ ਉੱਥੇ? ਬਸ ਸਾਰਾ ਤੁਸੀਂ ਆਪਰੇਸ਼ਨ ਜਿਹੜਾ ਤੁਸੀਂ ਖੁਦ ਕਿਹਾ ਕਿ ਇੰਜ ਕਰ, ਨਰਿੰਦਰ Modi ਵਿਚਾਰਾ ਜਿਹੜਾ ਸੀ ਉਹ ਜਾਂਦਾ ਸੀ ਆਪਣਾ, ਉਹ ਜਾ ਕੇ ਸਰਵਿਸ ਚੀਫ ਨੂੰ ਕਹਿੰਦਾ ਸੀ ਕਿ ਮੋਹਨ ਸਾਹਿਬ ਹੁਣ ਇਹ ਕਹਿ ਰਹੇ ਨੇ, ਹੁਣ ਇਹ ਕਹਿ ਰਹੇ ਨੇ, ਦੱਸੋ ਕੀ ਕਰਨਾ ਅੱਗੇ, ਕਿ ਦੱਸੋ ਮੈਨੂੰ। ਇਹ ਮੈਸੇਂਜਰ ਸੀ ਤੇ ਡਿਫੈਕਟੋ ਵਜ਼ੀਰ ਆਜ਼ਮ ਆਪ ਸੀ ਤੇ ਕਹਿੰਦਾ ਸਾਡਾ ਤਾਲੁਕ ਕੋਈ ਨਹੀਂ। ਖੈਰ, ਇਹ ਗੱਲ ਤੁਸੀਂ ਬਿਲਕੁਲ ਅਹ, ਇਹ ਵੀ ਚੀਜ਼ਾਂ ਸਾਹਮਣੇ ਆਉਣੀ ਚਾਹੀਦੀਆਂ ਕਿ ਕਰ ਕੀ ਰਹੇ ਨੇ, ਥਾਟ ਪ੍ਰੋਸੈਸ ਕੀ ਚੱਲ ਰਿਹਾ। ਮੈਨੂੰ ਦੱਸੋ, ਇਹ ਜਿਹੜੀਆਂ ਇੰਨੀਆਂ ਸਫਾਈਆਂ, ਇੰਨੀਆਂ ਵਜ਼ਾਹਤਾਂ ਜਿਹੜੀਆਂ ਸੌ ਸਾਲ ਸੌ ਸਾਲ ਤੋਂ ਬਾਅਦ ਜਿਹੜੀ ਵੀ RSS ਹੈ ਉਹ ਇੰਨੀਆਂ ਵਜ਼ਾਹਤਾਂ ਆਪਣੀ ਸੁਸਾਇਟੀ ਨੂੰ ਦੇ ਰਹੀ ਹੈ, ਦੁਨੀਆ ਨੂੰ ਦੇ ਰਹੀ ਹੈ, ਇਹਦੀ ਵਜ੍ਹਾ ਕੀ ਹੈ? ਕਿਆ ਉਹ ਵਜ੍ਹਾ ਹੈ ਕਿ ਜਨਾਬ ਜੋ ਕੁਝ ਇਹਨਾਂ ਨੇ ਹੁਣ ਤੱਕ ਪੜ੍ਹਿਆ, ਪੜ੍ਹਾਇਆ ਜਾਂ ਅਮਲ ਕੀਤਾ, ਉਹ ਇਹਨਾਂ ਨੂੰ ਉਲਟਾ ਪੈ ਰਿਹਾ? ਲੋਕ ਜਿਹੜੇ ਨੇ ਉਹ ਹਿੰਦੁਸਤਾਨ ਦੇ ਉਹ ਇਹਨਾਂ ਦੇ ਅਗੇਂਸਟ ਖੜੇ ਹੋ ਰਹੇ ਨੇ ਪੂਰੇ, ਜਿਹੜੇ ਪਿਛਲੇ ਗਿਆਰਾਂ ਸਾਲ ਤੋਂ ਉਹਨਾਂ ਨੇ ਭਰਪੂਰ ਤਰੀਕੇ ਨਾਲ ਐਕਸਰਸਾਈਜ਼ ਕੀਤੀ ਆਪਣੀ ਐਬਸੋਲੂਟ ਪਾਵਰ।
ਤੇ ਇਹੀ ਹੈ ਮਸਲਾ ਅਸਲ 'ਚ। ਜਿਹੜੇ ਇਹ ਲੋਕ ਹੁੰਦੇ ਨੇ, ਅਸੀਂ ਇਹਨਾਂ ਨੂੰ ਸਿਰਫ ਫਾਸ਼ਿਸਟ ਤੇ ਸੋਸ਼ੀਓਪੈਥ ਸਮਝ ਕੇ ਤੇ ਕਾਰਨਰ ਤੇ ਕਰ ਦਿੰਦੇ ਆ। ਇਹਨਾਂ ਦਾ ਇਹ ਬਹੁਤ ਜ਼ਹੀਨ ਲੋਕ ਹੁੰਦੇ ਨੇ। ਇਹ ਜਿਹੜਾ Modi ਟਾਈਪ ਲੋਕਾਂ ਨੂੰ ਚਲਾਉਂਦੇ ਨੇ ਤੇ ਇਸ ਤਰ੍ਹਾਂ ਦੀਆਂ ਸਟੇਟਸ ਚਲਾ ਰਹੇ ਹੁੰਦੇ ਨੇ, ਜਿਹੜੇ ਪਿੱਛੇ ਰਿੰਗ ਮਾਸਟਰ ਹੁੰਦੇ ਨੇ, ਇਹ ਇਹ ਬਹੁਤ ਇੰਟੈਲੀਜੈਂਟ ਲੋਕ ਹੁੰਦੇ ਨੇ, ਬਹੁਤ ਦੂਰ ਦੀ ਸੋਚਦੇ ਨੇ। ਤੇ ਇਹ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇਹਨਾਂ ਨੇ Modi ਨੂੰ ਉੱਥੇ ਬਹਿ ਕੇ ਪ੍ਰੈਜ਼ੀਡੈਂਸ਼ੀਅਲ ਆਫਿਸ 'ਚ ਕੀ ਗੱਲਾਂ ਹੁੰਦੀਆਂ ਹੋਣਗੀਆਂ, ਮੇਰਾ ਖਿਆਲ ਹੈ ਕਿਸੇ ਨੁੱਕਰ ਤੇ ਬਹਿ ਕੇ ਇਹੀ ਸੋਚਦੇ ਹੋਣਗੇ ਕਿ ਇਹ ਜਿਹੜਾ ਸਾਡਾ ਪਹਿਲਗਾਮ ਦਾ ਫਾਲਸ ਫਲੈਗ ਸੀ, ਇਹ ਸਾਨੂੰ ਕਿਉਂ ਪੁੱਠਾ ਪਿਆ ਤੇ ਉਹਦੀ ਵਜ੍ਹਾ ਨਾਲ ਜਿਹੜੀ ਸਾਡੀ ਡੋਮੈਸਟਿਕ ਸਾਡਾ ਜਿਹੜਾ ਰਿਟੋਰਿਕ ਦਾ ਬਬਲ ਹੈ, ਉਹ ਕਿਉਂ ਬਰਸਟ ਹੋਇਆ ਤੇ ਅਸੀਂ ਡਿਪਲੋਮੈਟਿਕਲੀ ਆਈਸੋਲੇਟ ਕਿਉਂ ਹੋਏ? ਕਿਉਂਕਿ ਇਹ ਦੋ ਐਸੀਆਂ ਰਿਐਲਿਟੀਜ਼ ਨੇ ਜਿਨ੍ਹਾਂ ਨੂੰ ਤੁਸੀਂ ਰਿਟੋਰਿਕਲੀ ਕਿਸੇ ਵੀ ਸਟੇਟ ਮੀਡੀਆ ਤੇ Indian ਜਿਹੜਾ ਵੇ ਕੋਈ ਜਰਨਲਿਸਟ ਕੁਝ ਵੀ ਕਹਿੰਦਾ ਰਵੇ, ਲੇਕਿਨ ਹਕੀਕਤਾਂ ਜਿਹੜੀਆਂ ਨੇ ਉਹ ਡੀਪ ਡਾਊਨ ਪਾਵਰ ਕੋਰੀਡੋਰ ਦੇ ਵਿੱਚ ਤੁਹਾਨੂੰ ਇਹ ਸਮਝਣੀਆਂ ਪੈਂਦੀਆਂ ਨੇ, ਫਿਰ ਤੁਸੀਂ ਉਹਨਾਂ ਦਾ ਲਾਹੇ ਅਮਲ ਬਣਾਉਂਦੇ ਹੋ। ਤੇ ਜਿਹੜਾ Indian ਪਾਵਰ ਕੋਰੀਡੋਰ ਹੈ, ਖਾਸ ਤੌਰ ਤੇ ਜਿਹੜਾ ਫਾਸ਼ਿਸਟ ਤੇ ਐਕਸਟ੍ਰੀਮਿਸਟ ਪਾਵਰ ਕੋਰੀਡੋਰ ਹੈ ਬਿਹਾਈਂਡ Modi, ਉਹਨਾਂ ਨੇ ਇਹ ਸੋਚਿਆ ਕਿ ਇਹ ਇੱਕ ਬਹੁਤ ਵੱਡੀ ਹਕੀਕਤ ਹੈ ਕਿ ਅਸੀਂ ਡਿਪਲੋਮੈਟਿਕਲੀ ਆਈਸੋਲੇਟ ਹੋਏ ਹਾਂ, ਸਾਡੇ ਨੈਰੇਟਿਵ ਨੂੰ ਕਿਸੇ ਨੇ ਬਾਏ ਨਹੀਂ ਕੀਤਾ।
ਨਹੀਂ ਕੀਤਾ।
ਤੇ ਉਹਦੀ ਵਜੂਹਾਤ ਕੀ ਹੋ ਸਕਦੀਆਂ ਨੇ? ਉਹਦੀ ਵਜੂਹਾਤ ਦੇ ਵਿੱਚ ਉਹਨਾਂ ਨੂੰ ਜਿਹੜੀ ਫਿਰ ਕਲੀਦੀ ਚੀਜ਼ਾਂ, ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਉਹਨਾਂ ਨੂੰ ਸਮਝ ਆਈਆਂ ਹੋਣਗੀਆਂ, ਉਹ ਹੈ ਕਿ ਅਸੀਂ ਗਿਆਰਾਂ ਸਾਲ ਆਪ ਜੋ ਐਕਸਰਸਾਈਜ਼ ਕੀਤਾ ਵੇ under the pretence of R S S। ਸਭ ਤੋਂ ਪਹਿਲਾਂ ਤੇ ਸਾਨੂੰ ਆਰਐਸਐਸ ਤੇ BJP ਦੇ ਦਰਮਿਆਨ ਥੋੜਾ ਜਿਹਾ ਫਰਕ ਕਰਨਾ ਚਾਹੀਦਾ ਲੋਕਾਂ ਦੀ ਨਜ਼ਰ ਵਿੱਚ, ਇਹ ਹਾਈਫਨੇਟ ਇੰਨੇ ਜ਼ਿਆਦਾ ਨਾ ਹੋ ਜਾਣ। ਦੂਸਰਾ, ਇਹ ਜਿਹੜੀ ਨਾਕਾਮ ਤਰੀਨ ਗਵਰਨਮੈਂਟ ਹੈ Modi ਦੀ, ਸਾਨੂੰ ਇਹਦੇ ਤੋਂ ਥੋੜਾ ਜਿਹਾ ਆਪਣੇ ਆਪ ਨੂੰ ਡਿਸਐਸੋਸੀਏਟ ਕਰਨਾ ਚਾਹੀਦਾ ਹੈ। ਔਰ ਤੀਸਰਾ ਹੈ ਕਿ ਆਖਿਰ ਕੀ ਵਜ੍ਹਾ ਹੋਈ ਹੈ ਕਿ ਪੂਰੀ ਦੁਨੀਆ ਜਿਹਦੇ ਵਿੱਚ ਜਦੋਂ ਤੱਕ BJP ਦੀ ਜਾਂ R S S led B J P government ਨਹੀਂ ਆਈ ਸੀ ਤੇ ਬਾਕੀ ਹਕੂਮਤਾਂ ਨੇ ਦੁਨੀਆ ਵਿੱਚ ਜੋ India ਦਾ ਇੱਕ ਇਮੇਜ ਬਣਾਈ ਆ ਸੀ ਕਿ ਆ ਲੈਂਡ ਆਫ ਮਿਊਜ਼ਿਕ ਹੈ, ਆਰਟ ਐਂਡ ਕਲਚਰ, ਯੋਗਾ ਔਰ ਇਹ ਸਭ ਕੁਝ ਹੈ, ਇਹਦੇ ਉੱਤੇ ਬੜਾ ਬੜੀ ਥਿੰਕ ਟੈਂਕ ਸਨ, ਬੜੀ ਇਨਵੈਸਟਮੈਂਟ ਸੀ। ਤੇ ਅਸੀਂ ਐਜ਼ ਬਹਿਸੀਅਤ ਪਾਕਿਸਤਾਨੀ ਫੀਲ ਕਰਦੇ ਸਾਂ ਕਿ ਸਾਨੂੰ ਤੁਸੀਂ ਕਦੀ ਅਫਗਾਨਿਸਤਾਨ ਨਾਲ ਹਾਈਫਨੇਟ ਕਰ ਸਕਦੇ ਹੋ ਕਦੀ, ਹਾਲਾਂਕਿ ਅਗਰ ਵੇਖਿਆ ਜਾਏ ਤੇ ਟ੍ਰੈਡੀਸ਼ਨਲੀ ਜਿਸ ਕਲਚਰ ਦੀ ਤੁਸੀਂ ਗੱਲ ਕਰਦੇ ਹੋ, ਸਾਰਾ ਕਲਚਰ ਸਾਡੇ ਇੱਥੇ ਇੰਡਸ ਵੈਲੀ ਦਾ, ਖਾਸ ਤੌਰ ਤੇ Punjab ਦੀ ਪੈਦਾ ਪੈਦਾਵਾਰ ਹੈ। ਲੇਕਿਨ ਅਸੀਂ ਕੀ ਕੀ ਕਰ ਸਕਦੇ ਸਾਂ? ਅਸੀਂ ਉਹਨੂੰ ਓਨ ਕਰਨ ਦੇ ਦੇ ਕਰ ਹੀ ਨਹੀਂ ਸਾਂ ਸਕਦੇ, ਪੜ੍ਹਦੇ ਪੜ੍ਹ ਹੀ ਨਹੀਂ ਸਾਂ ਸਕਦੇ, ਉਸ ਤਰ੍ਹਾਂ ਸਮਝ ਹੀ ਨਹੀਂ ਸਾਂ ਸਕਦੇ। ਹੁਣ ਜਦੋਂ ਬਹੁਤ ਜ਼ਿਆਦਾ ਪੜ੍ਹਨਾ ਤੇ ਸਮਝਣਾ ਸ਼ੁਰੂ ਕੀਤਾ ਤੇ ਮੇਰੇ ਤੁਹਾਡੇ ਜਿਹੇ ਲੋਕ ਅਸੀਂ ਆਪਣਾ ਕਲਚਰ ਰੀਕਲੇਮ ਵੀ ਕਰਨੇ ਆ ਪਏ। ਤੇ ਇਹਨਾਂ ਕੋਲ ਬਹੁਤ ਵੱਡਾ ਵੈਕਿਊਮ ਸੀ। ਅਸੀਂ ਵਾਰ ਔਨ Terror 'ਚ ਲੱਗੇ ਸਾਂ, ਉਸ ਵੈਕਿਊਮ ਨੂੰ ਇਹਨਾਂ ਦੀ ਖਾਸ ਤੌਰ ਤੇ ਕਾਂਗਰਸ ਗਵਰਨਮੈਂਟ ਨੇ ਬਹੁਤ ਫਿਲ ਕੀਤਾ ਤੇ ਇਹਨਾਂ ਦਾ ਇਮੇਜ ਜਿਹੜਾ ਸੀ ਉਹ ਇੱਕ ਬਹੁਤ ਅੱਛਾ ਇਮੇਜ ਸੀ। ਗਿਆਰਾਂ ਸਾਲਾਂ ਨੇ ਇਹਨਾਂ ਦਾ ਜਿਹੜਾ ਪੀਪਲ ਟੂ ਪੀਪਲ ਜਿਹੜਾ ਕਨੈਕਸ਼ਨ ਹੈ, ਜਿਹੜੀ ਪਬਲਿਕ ਡਿਪਲੋਮੇਸੀ ਹੈ, ਉਹਨੂੰ ਬਿਲਕੁਲ ਢੇਰ ਕਰ ਦਿੱਤਾ ਹੈ। ਆਮ ਬੰਦੇ ਨੂੰ ਬਿਲਕੁਲ ਸਮਝ ਆ ਗਈ ਹੈ ਕਿ ਤੁਸੀਂ ਸਿਰਫ ਇੱਕ ਗਾਉ ਦਾ ਗੋਸ਼ਤ ਖਰੀਦਣ ਤੇ ਤੁਹਾਡੀ ਮੌਬ ਲਿੰਚਿੰਗ ਹੋ ਸਕਦੀ ਹੈ, ਤੁਸੀਂ ਕਿਤੇ ਵੀ ਜਾਓ ਤੁਹਾਨੂੰ ਸੜਕਾਂ ਤੇ ਘਸੀਟਿਆ ਜਾ ਸਕਦਾ ਵੇ, ਤੁਹਾਡੀ ਕਿਸੇ ਕਿਸਮ ਦੇ ਹਿਊਮਨ ਰਾਈਟਸ ਜਿਹੜੇ ਨੇ ਅਬਿਊਜ਼ ਹੋ ਸਕਦੇ ਨੇ।
ਹੋ ਸਕਦਾ।
ਇਹ ਗਿਆਰਾਂ ਸਾਲਾਂ ਵਿੱਚ ਜਿਹੜੇ Mohan Bhagwat ਟਾਈਪ ਦੇ ਇੰਟੈਲੀਜੈਂਟ ਲੋਕ ਹੁੰਦੇ ਨੇ, ਜਿਹੜੇ ਜਿਨ੍ਹਾਂ ਦੀ ਸਿਨਿਸਿਜ਼ਮ ਜਿਹੜੀ ਹੈ ਉਹ ਬਾਰਡਰ ਲਾਈਨ ਸੋਸ਼ੀਓਪੈਥਿਕ ਹੁੰਦੀ ਹੈ, ਉਹ ਉਹ ਫਿਰ ਇਸ ਨਤੀਜੇ ਤੇ ਪਹੁੰਚਦੇ ਨੇ ਕਿ ਸਾਨੂੰ ਕੁਝ ਫੰਡਾਮੈਂਟਲ ਚੇਂਜਸ ਕਰਨੀਆਂ ਚਾਹੀਦੀਆਂ ਨੇ।
ਚੇਂਜਸ ਕਰਨੀਆਂ ਪੈਣ,
ਲੇਕਿਨ ਉਹ ਇਹ ਗੱਲਾਂ ਮੇਨ ਸਟ੍ਰੀਮ ਮੀਡੀਆ ਤੇ ਤੇ ਆ ਕੇ ਨਹੀਂ ਸਨ ਕਰ ਸਕਦੇ, ਉਹਨਾਂ ਨੂੰ ਇਹ ਗੱਲਾਂ ਕਿਸੇ ਨੁਕਰਾਂ 'ਚ ਬਹਿ ਕੇ ਲੋਕਾਂ ਦੇ ਦਿਮਾਗਾਂ 'ਚ ਹੀ ਪਾਣੀਆਂ ਸਨ। ਫਿਰ ਆਹਿਸਤਾ ਆਹਿਸਤਾ ਤੁਸੀਂ ਇਹ ਛੇ ਮਹੀਨੇ ਸਾਲ 'ਚ ਹੈ ਮੇਨ ਸਟ੍ਰੀਮ ਮੀਡੀਆ ਤੇ ਵੀ ਵੇਖੋ ਤੇ ਉੱਥੇ ਹਾਰਮਨੀ ਦੀ ਗੱਲ ਹੁੰਦੀ ਹੋਏਗੀ, ਉੱਥੇ ਇਹ ਗੱਲਾਂ ਹੋ ਰਹੀਆਂ ਹੋਣਗੀਆਂ ਕਿ ਨਹੀਂ ਜੀ ਅਸੀਂ ਅਸੀਂ ਸਾਡਾ ਕੋਈ ਦੁਸ਼ਮਣ ਨਹੀਂ, ਅਸੀਂ ਬਾਰਡਰ ਤੇ ਟੈਰੀਟੋਰੀਅਲ ਇੰਟੈਗ੍ਰਿਟੀ ਨੂੰ ਬਹੁਤ ਰਿਸਪੈਕਟ ਕਰਨੇ ਆ, ਕਿਉਂਕਿ ਇਹ ਹੀ ਗੱਲਾਂ ਨੇ ਜਿਹਦੀ ਵਜ੍ਹਾ ਨਾਲ ਇਹ ਇੰਨੇ ਜ਼ਿਆਦਾ ਡਿਪਲੋਮੈਟਿਕਲੀ ਆਈਸੋਲੇਟ ਹੋਏ ਨੇ, ਕਿਉਂਕਿ ਇਹਨਾਂ ਨੇ ਡੋਮੈਸਟਿਕ ਆਪਣੇ ਪੋਲੀਟੀਕਲ ਗੇਨ ਵਾਸਤੇ ਇੱਕ ਫਾਲਸ ਫਲੈਗ ਆਪਰੇਸ਼ਨ ਕਰਾਇਆ। ਲੇਕਿਨ ਨਾ ਸਿਰਫ ਇਹ ਕਿ ਡੋਮੈਸਟਿਕਲੀ ਉਹਦਾ ਕੁਝ ਨਹੀਂ ਬਣ ਸਕਿਆ, ਬਲਕਿ ਇਹਨਾਂ ਨੂੰ ਇਹ ਇਹ ਸਮਝ ਆ ਗਈ ਕਿ ਇਹਨਾਂ ਦੀ ਤੇ ਫੋਰਨ ਪਾਲਿਸੀ ਵੀ ਜਿਹੜੀ ਹੈ ਉਹ ਇੱਕ ਬਬਲ ਸੀ ਜਿਹੜਾ ਕਿ ਪੂਰੀ ਤਰ੍ਹਾਂ ਬਰਸਟ ਹੋ ਗਿਆ। ਉਹਦੇ ਬਾਅਦ ਤੁਸੀਂ ਵੇਖਦੇ ਹੋ ਕਿ ਤੁਸੀਂ ਬਹਿ ਕੇ ਇਹ ਗੱਲ ਕਰਦੇ ਹੋ ਆਰਐਸਐਸ ਦੇ ਪਲੇਟਫਾਰਮ ਤੇ ਕਿ ਅਸੀਂ ਸ਼ਾਸਤਰਾਂ ਨੂੰ ਨਹੀਂ ਮੰਨਦੇ, ਅਸੀਂ ਲੋਕਾਂ ਨੂੰ ਮੰਨਦੇ ਹਾਂ, ਅਸੀਂ ਮਨੁਸਮ੍ਰਿਤੀ ਨੂੰ ਨਹੀਂ ਮੰਨਦੇ, ਅਸੀਂ ਆਪਣੇ ਬਾਪੂ ਜੀ ਗਵਾਲਕਰ ਨੂੰ ਨਹੀਂ ਮੰਨਦੇ, ਅਸੀਂ ਇੱਕ ਕ੍ਰੀਮੇਸ਼ਨ ਸਾਈਟ ਬਣਾਉਣ ਨੂੰ ਤਿਆਰ ਆ, ਅਸੀਂ ਜ਼ਾਤ ਪਾਤ ਨੂੰ ਨਹੀਂ ਮੰਨਦੇ, ਅਸੀਂ ਮੁਸਲਮਾਨਾਂ ਨੂੰ ਮੰਨ ਚੱਲੇ ਆ ਤੇ ਅਸੀਂ ਕ੍ਰਿਸਚੀਅਨਿਟੀ ਨੂੰ ਮੰਨ ਚੱਲੇ ਆ ਤੇ ਸਿੱਖਾਂ ਦਾ ਕਿਤੇ ਜ਼ਿਕਰ ਹੀ ਨਹੀਂ। ਉਹ ਹਲੀ ਵੀ ਸਾਈਕੋਲੋਜੀਕਲੀ ਤੁਸੀਂ ਉਹਨਾਂ ਨੂੰ ਹਿੰਦੂਇਜ਼ਮ ਦੀ ਅੰਬ੍ਰੇਲਾ ਥੱਲੇ ਰੱਖਣਾ ਚਾਹੁੰਦੇ ਹੋ। ਤੇ ਇਹ ਸਾਰੀਆਂ ਚੀਜ਼ਾਂ ਨੂੰ ਸਾਡੇ ਵਾਸਤੇ ਕੀ ਹੈ, ਅਸੀਂ ਸਿਰਫ ਇਹ ਵੇਖ ਸਕਦੇ ਹਾਂ ਕਿ ਇਹ ਜਿਹੜਾ ਸੈਫਰੋਨ ਟੈਰਰਿਜ਼ਮ ਸੀ, ਇੱਕ ਇੱਕ ਪਹਿਲਗਾਮ ਅਟੈਕ ਤੇ ਉਹਦੀ ਰਿਟੈਲੀਏਸ਼ਨ ਨੇ ਉਹ ਉਹਨੂੰ ਉਹਦੀ ਉਹਦੀਆਂ ਜੜ੍ਹਾਂ ਨੂੰ ਹਿਲਾ ਦਿੱਤਾ ਵਾ।
ਜੜ੍ਹਾਂ ਹਿਲਾ ਦਿੱਤੀ।
ਹੁਣ ਜਦੋਂ ਬਿਲਕੁਲ ਜਦੋਂ ਟ੍ਰੈਂਬਲਿੰਗ ਉਹਦੇ ਵਿੱਚ ਹੈ ਤੇ ਹੁਣ ਸਭ ਦੇ ਸਾਹਮਣੇ ਵੇ ਕਿ ਆਖਿਰ ਇਹ ਸਭ ਕੁਝ ਹੋ ਕੀ ਰਿਹਾ ਸੀ ਕਿ ਚੀਜ਼ ਜਿਹਨੂੰ ਤੁਸੀਂ ਨੈਟ ਸਿਕਿਉਰਿਟੀ ਪ੍ਰੋਵਾਈਡਰ ਆਪਣਾ ਰੀਜਨ ਦਾ ਸਮਝਦੇ ਹੋ, ਉਹ ਉਹ ਆਪਣੀ ਸੈਫਰੋਨ ਟੈਰਰਿਜ਼ਮ ਨੂੰ ਸੈਵਨ ਸਿਸਟਰ ਸਟੇਟ ਤੋਂ ਲੈ ਕੇ ਕਸ਼ਮੀਰ, Indian ਆਕੂਪਾਈਡ ਕਸ਼ਮੀਰ ਤੱਕ ਜਾਂ Punjab ਜਿਹੜਾ ਵੇ, Indian Punjab ਦੇ ਵਿੱਚ ਜੋ ਕੁਝ ਹੋ ਰਿਹਾ ਵੇ, ਉਹ ਹੁਣ ਬਹੁਤ ਜ਼ਿਆਦਾ ਐਂਪਲੀਫਾਈ ਹੋ ਰਿਹਾ ਹੈ। ਤੇ ਉਹਦਾ ਜਵਾਬ ਇਹ ਵੇ ਕਿ ਤੁਸੀਂ ਆਪਣੀ ਬੇਸਿਕ ਆਈਡੀਓਲੋਜੀ ਨੂੰ, ਆਪਣੇ ਮਾਈ ਬਾਪ ਨੂੰ ਛੱਡ ਦਿਓ ਤੇ ਇੱਕ ਨਵੀਂ ਲਾਈਨ ਫੜ ਲਵੋ ਜਿਹੜੀ ਕਿ ਟੋਟਲ ਜਿਹੜੀ ਹੈ ਵੈਸਟਰਨ ਅਲਾਈਨਡ ਹੈ, ਜਿਹੜੀ ਵੈਸਟਰਨ ਦੇ ਕੰਨਾਂ ਨੂੰ ਅੱਛੀ ਲੱਗੇਗੀ, ਜਿਹੜੀ global new liberal ideology, neo cons, neo libs ਸੁਣਨਾ ਚਾਹੁੰਦੇ ਨੇ, ਉਹ ਗੱਲਾਂ ਸ਼ੁਰੂ ਕਰ ਦੇਵੋ ਤੇ ਅਗਲਾ ਬੰਦਾ ਜਿਹੜਾ ਪਲਾਂਟ ਕਰੋ, Modi ਤੋਂ ਆਪਣੇ ਆਪ ਨੂੰ ਥੋੜਾ ਜਿਹਾ ਡਿਸਐਸੋਸੀਏਟ ਕਰਕੇ ਉਹ ਥੋੜਾ ਜਿਹਾ ਇਸੇ ਤਰ੍ਹਾਂ ਦਾ ਨਿਊਟਰਲ ਟਾਈਪ ਜਿਹੜਾ ਉਹ ਆਪਣਾ ਪਪੇਟ ਤੁਸੀਂ ਲਾਂਚ ਕਰੋਗੇ ਤੇ ਹੀ ਤੁਸੀਂ ਬਚੋਗੇ, ਵਰਨਾ Akhand bharat ਦਾ ਨਾਰਾ ਜਿਹੜਾ ਉਹ ਲਾ ਕੇ ਡੈਫੀਨਿਟਲੀ ਤੁਹਾਨੂੰ ਪਾਵਰ ਕੋਰੀਡੋਰਸ ਤੋਂ ਤੁਹਾਡੇ ਤੱਕ ਹੈ, ਤੁਹਾਨੂੰ ਫੋਨ ਕਾਲਸ ਆਈਆਂ ਹੋਣਗੀਆਂ ਕਿ ਤੁਸੀਂ ਬਾਰਡਰ ਤੇ ਟੈਰੀਟੋਰੀਅਲ ਇੰਟੈਗ੍ਰਿਟੀ ਵਾਇਲੇਟ ਨਹੀਂ ਕਰ ਸਕਦੇ, ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਜੀ ਅਸੀਂ ਪੋਲੀਟੀਕਲ ਬਾਉਂਡਰੀਜ਼ ਦੀ ਰਿਸਪੈਕਟ ਕਰਨੇ ਆ ਤੇ ਹਰ ਮਸਜਿਦ ਵਿੱਚ ਜਾ ਕੇ ਸ਼ਿਵਲਿੰਗ ਲੱਭਣਾ ਬੰਦ ਕਰ ਦਿਓ।
ਮੇਰਾ ਖਿਆਲ ਹੈ ਕਿ ਜਿਹੜਾ ਇਹ ਆਪਣਾ ਸਿਰਫ ਕੀ ਕਹਿੰਦੇ ਨੇ, ਜਿਹੜੀ ਸ਼ਰਮਿੰਦਗੀ ਹੋਈ ਹੈ Pakistan ਦੇ ਹੱਥੋਂ, ਔਰ ਇਹਨਾਂ ਨੇ ਦੇਖਿਆ ਕਿ ਜਿਸ ਕੰਮ ਵਾਸਤੇ ਅਸੀਂ ਇਸ ਨਰਿੰਦਰ Modi ਨੂੰ ਤਿਆਰ ਕੀਤਾ ਸੀ, ਆਖਰਕਾਰ ਇਹ ਉਹ ਵੀ ਨਹੀਂ ਕਰ ਸਕਿਆ। ਲਿਹਾਜ਼ਾ ਫਿਰ ਇਸ ਵਾਸਤੇ ਚਾਹੀਦਾ ਕਿ ਅਸੀਂ ਜ਼ਰਾ ਥੋੜ੍ਹਾ ਜਿਹਾ ਆਪਣੇ ਆਪ ਨੂੰ ਰੀਕੈਲੀਬ੍ਰੇਟ ਕਰੀਏ, ਨਵਾਂ ਭੇਸ ਵਟਾਈਏ, ਜਿਵੇਂ ਡਾਕਟਰ ਸਾਹਿਬ ਨੇ ਡਾਕਟਰ ਸਾਹਿਬਾਂ ਨੇ ਕਿਹਾ, ਤੇ ਇਹ ਨਵਾਂ ਭੇਸ ਹੀ ਹੈਗਾ। ਤੁਸੀਂ ਬਿਲਕੁਲ ਧਿਆਨ ਨਹੀਂ ਕਰਨਾ, ਕਿਉਂਕਿ ਇਹ ਜਦੋਂ ਮੈਂ ਪਹਿਲੇ ਗੱਲ ਕੀਤੀ ਕਿ ਅਗਰ ਯਾਨੀ ਕਿ Mohan Bhagwat ਸਾਹਿਬ ਆਪਣਾ ਕ੍ਰਿਮੇਸ਼ਨ ਜਿਹੜਾ ਉਹ ਇੱਕ ਦਲਿਤ ਦੀ ਸਾਈਡ ਤੇ ਜਾ ਕੇ ਕਰਵਾ ਲੈਣਗੇ, ਤੇ ਫਿਰ ਅਸੀਂ ਸੋਚਾਂਗੇ ਕਿ ਕਿਆ ਵਾਕਈ ਯਾਨੀ ਕਿ ਇਹ ਗੱਲਾਂ ਜਿਹੜੀਆਂ ਕਰ ਰਹੇ ਸਨ ਉਹ ਠੀਕ ਕਰ ਰਹੇ ਸਨ। ਲੇਕਿਨ ਉਦੋਂ ਤੱਕ ਜਿਹੜਾ ਇਹ ਸਿਰਫ ਇੱਕ ਭੇਸ ਵਟਾਉਣ ਦਾ ਜਾਂ ਆਪਣੇ ਆਪ ਨੂੰ ਕਮ ਸੇ ਕਮ ਜਿਹੜਾ ਇਸ ਸ਼ਿਕ Pakistan ਦੇ ਹੱਥੋਂ ਜਿਹੜੀ ਸ਼ਿਕਸਤ ਹੋਈ ਹੈ ਉਹਨੂੰ ਥੋੜ੍ਹਾ ਜਿਹਾ ਡਿਸਟੈਂਸ ਕਰਕੇ, ਤਾਂ ਕਿ ਅਸੀਂ ਜਿਹੜਾ ਨਾ ਨਵੀਂ ਦੁਕਾਨਦਾਰੀ ਚਲਾਈਏ, ਉਹੀ ਲੱਗਦਾ ਪਿਆ। ਡਾਕਟਰ ਸਾਹਿਬਾਂ ਕੋਲੋਂ ਆਉਣ ਆਉਣ ਵਾਲੇ ਦਿਨਾਂ ਵਿੱਚ ਫਿਰ ਵੀ ਮਜ਼ੀਦ ਵੀ ਸਮਝਾਂਗੇ ਕਿ ਸੈਫਰੋਨ ਟੈਰਰਿਜ਼ਮ ਜਿਹੜਾ ਇਹ ਵਾਕਈ ਯਾਨੀ ਕਿ ਇਹ ਆਪਣੀ ਕੰਧਾਂ ਵਿੱਚ ਵੜ ਰਿਹਾ, ਕਿਆ ਵਾਕਈ ਜਿਹੜਾ ਆਪਣਾ ਹਿੰਦੁਸਤਾਨ ਹੈ ਇਸ ਖਿੱਤੇ ਦਾ ਜਿਹੜਾ ਕਹਿ ਲੇਂ ਕਿ ਜ਼ਿੰਮੇਦਾਰ ਇੱਕ ਰੀਜਨਲ ਪਲੇਅਰ ਬਣਨ ਦੀ ਤੋਂ ਆਪਣੇ ਆਪ ਨੂੰ ਰੀਕੈਲੀਬ੍ਰੇਟ ਕਰੇਗਾ, ਜਾਂ ਫਿਰ ਇਹ ਹੀ ਰਹੇਗਾ ਇੱਥੇ, ਕਹੇਗਾ ਆਪਣੇ ਆਪ ਨੂੰ ਗਲੋਬਲ ਸਾਊਥ ਦਾ ਹਿੱਸਾ, ਲੇਕਿਨ ਜਾ ਕੇ ਜਿਹੜੀਆਂ ਨਾ ਜੱਫੀਆਂ ਜਾ ਕੇ ਉਹ ਪਰੇ ਪੈਸੀਫਿਕ ਨੂੰ ਤੇ ਉਧਰ ਯਾਨੀ ਕਿ ਆਪਣਾ ਅਮਰੀਕਾ ਤੇ ਯੂਰਪ ਵੱਲ ਪਾਵੇ। ਇਹ ਦੇਖਾਂਗੇ ਅਸੀਂ। ਇਹ ਸਾਡੀ ਨਜ਼ਰ ਹੈ ਕਿ ਇਹਨਾਂ ਜਿਹੜੀ ਜਿਹੜੀ ਇਹਨਾਂ ਦੀ ਜਿਹੜੀ ਕਹਿੰਦੇ ਨੇ ਕਿ ਆਪਣਾ ਆਈਸੋਲੇਸ਼ਨ ਹੋਈ ਡਿਪਲੋਮੈਟਿਕ, ਉਹਨੂੰ ਇਹ ਕਿਸ ਤਰ੍ਹਾਂ ਮਿਟਾਉਂਦਾ। ਇਜਾਜ਼ਤ ਦਿਓ, ਬਹੁਤ ਬਹੁਤ ਤੁਹਾਡਾ ਸ਼ੁਕਰੀਆ।